ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ political science ਦਾ ਜਿਹੜੇ ਕਿ ਟੌਪਿਕ ਲੈ ਕੇ ਆਏ, ਰਾਜਨੀਤਿਕ ਸਮਾਜੀਕਰਨ। ਰਾਜਨੀਤਿਕ ਸਮਾਜੀਕਰਨ ਕੀ ਹੈ, ਰਾਜਨੀਤਿਕ ਸਮਾਜੀਕਰਨ ਦੀਆਂ ਵਿਸ਼ੇਸ਼ਤਾਵਾਂ, ਇਹਦੇ ਏਜੰਸੀਜ਼, ਸਾਧਨ, ਠੀਕ ਹੈ, ਇਹ ਦੋਨੋਂ ਟੌਪਿਕ ਆਪਾਂ ਇਸ ਵੀਡੀਓ 'ਚ ਕਰਾਂਗੇ। ਹਾਂਜੀ, ਪਹਿਲਾਂ ਆਪਾਂ ਅਰਥ ਦੇਖ ਲੈਂਦੇ ਹਾਂ ਕਿ ਰਾਜਨੀਤਿਕ ਸਮਾਜੀਕਰਨ ਹੁੰਦਾ ਕੀ ਹੈ। ਹਾਂਜੀ, ਸਮਾਜੀਕਰਨ ਕੀ ਹੈ ਵੀ ਜਦੋਂ ਮਨੁੱਖ ਆ ਜਿਹੜੇ ਕਿ ਹਰੇਕ ਦੇਸ਼ ਦੇ ਵਿੱਚ ਮਨੁੱਖ ਆ ਜਿਹੜੇ ਕਿ ਸਮਾਜਿਕ ਜੀਵਨ ਦੀ ਮਨੁੱਖ ਦੇ ਭਾਵ ਕਿ ਜਿੱਥੋਂ ਸਭ ਤੋਂ ਪਹਿਲਾਂ ਮਨੁੱਖ ਸਿੱਖਣਾ ਸ਼ੁਰੂ ਕਰਦਾ ਉਹ ਹੈ ਪਰਿਵਾਰ। ਪਰਿਵਾਰ ਆ ਜਿਹੜੇ ਕਿ ਇੱਕ ਬੱਚੇ ਦਾ ਘੇਰਾ ਜਿਹੜੇ ਕਿ ਵਧਾਉਂਦਾ। ਸਭ ਤੋਂ ਪਹਿਲਾਂ ਜਿਹੜੇ ਕਿ ਬੱਚਾ ਪਰਿਵਾਰ ਤੋਂ ਹੀ ਸਿੱਖਦਾ। ਪਰਿਵਾਰ ਦੇ ਵਿੱਚ ਜਦੋਂ ਬੱਚੇ ਦਾ ਜਨਮ ਹੁੰਦਾ ਤਾਂ ਜਿਹੜੇ ਸਮਾਜਿਕ ਗੁਣ ਨੇ, ਠੀਕ ਹੈ, ਉਹ ਪਰਿਵਾਰ ਤੋਂ ਹੀ ਸਿੱਖਣਾ ਸ਼ੁਰੂ ਕਰਦਾ। ਪਰਿਵਾਰ ਉਹਦਾ ਇੱਕ ਪਹਿਲਾ ਆਪਾਂ ਕਹਿ ਸਕਦੇ ਕਿ ਮੁੱਢਲਾ ਸਕੂਲ ਹੁੰਦਾ। ਜਦੋਂ ਮਨੁੱਖ ਸੰਸਾਰ ਦੇ ਵਿੱਚ ਆਉਂਦਾ, ਪਰਿਵਾਰ ਤੋਂ ਬਾਹਰ ਉਹਦਾ ਘੇਰਾ ਵੱਧਦਾ, ਤਾਂ ਉਹਨੂੰ ਸਮਾਜ ਦੀਆਂ ਵਿਵਸਥਾਵਾਂ, ਰੀਤੀ ਰਿਵਾਜ, ਪਰੰਪਰਾਵਾਂ, ਇਹਨਾਂ ਦਾ ਕੋਈ ਨੌਲੇਜ ਨਹੀਂ ਹੁੰਦੀ। ਤਾਂ ਸਮਾਜਿਕ ਜੀਵਨ ਸੰਬੰਧੀ ਅਨੇਕਾਂ ਗੱਲਾਂ ਦਾ ਗਿਆਨ ਆ ਜਿਹੜੇ ਕਿ ਉਹਨਾਂ ਨੂੰ ਪਰਿਵਾਰ ਤੋਂ ਮਿਲਦਾ। ਮਤਲਬ ਕਿ ਪਰਿਵਾਰ ਤੋਂ ਹੀ ਉਹ ਜਿਹੜੇ ਕਿ ਸਭ ਤੋਂ ਪਹਿਲਾਂ ਵਿਚਰਨਾ ਸ਼ੁਰੂ ਕਰਦਾ। ਫਿਰ ਪਰਿਵਾਰ ਤੋਂ ਜਦੋਂ ਬਾਹਰਲੇ ਵਾਤਾਵਰਨ ਵਿੱਚ ਪ੍ਰਵੇਸ਼ ਕਰਦਾ ਤਾਂ ਉਹਨੂੰ ਜਿਹੜੇ ਕਿ ਸਮਾਜਿਕ ਨਿਯਮ, ਸਿਧਾਂਤ, ਰਸਮ ਰਿਵਾਜਾਂ ਦਾ ਗਿਆਨ ਆ ਜਿਹੜੇ ਕਿ ਹੌਲੀ ਹੌਲੀ ਹੋਣਾ ਸ਼ੁਰੂ ਹੋ ਜਾਂਦਾ। ਜਿਉਂ ਜਿਉਂ ਬੱਚੇ ਦੀ ਉਮਰ ਦੇ ਵਿੱਚ ਵੱਡਾ ਹੁੰਦਾ ਜਾਂਦਾ, ਤਿਉਂ ਤਿਉਂ ਉਹਦਾ ਜਿਹੜਾ ਗਿਆਨ ਦਾ ਘੇਰਾ ਉਹ ਸਿੱਖਣਾ ਵੱਧਦਾ ਜਾਂਦਾ। ਭਾਵ ਕਿ ਪਹਿਲਾਂ ਪਰਿਵਾਰ, ਪਰਿਵਾਰ ਤੋਂ ਬਾਅਦ ਫਿਰ ਆਪਣੇ ਸਾਥੀ ਸਮੂਹਾਂ ਦੇ ਵਿੱਚ, ਫਿਰ ਸਕੂਲ ਦੇ ਵਿੱਚ, ਠੀਕ ਹੈ, ਐਵੇਂ ਫਿਰ ਉਹ ਅੱਗੇ ਅੱਗੇ ਜਿਹੜੇ ਕਿ ਗਰੁੱਪਾਂ ਦੇ ਵਿੱਚ ਵਿਚਰਨਾ ਸ਼ੁਰੂ ਕਰ ਦਿੰਦਾ। ਤਾਂ ਉਹ ਆਪਣੇ ਆਪ ਨੂੰ ਸਮਾਜ ਦੇ ਵਿੱਚ ਪ੍ਰਚਲਿਤ ਜਿਹੜੇ ਨਿਯਮ ਨੇ ਉਹਨਾਂ ਦੇ ਅਨੁਸਾਰ ਢਾਲਣ ਦਾ ਯਤਨ ਕਰਦਾ। ਅਤੇ ਜਦੋਂ ਸਮਾਜਿਕ ਅਵਸਥਾ ਅਨੁਸਾਰ ਢਲ ਜਾਣ ਦੀ ਕਿਰਿਆ ਨੂੰ ਹੀ ਸਮਾਜ ਸ਼ਾਸਤਰੀ ਨੇ ਕੀ ਕਿਹਾ? ਸਮਾਜੀਕਰਨ ਕਿਹਾ। ਭਾਵ ਕਿ ਸਮਾਜ ਦੇ ਵਿੱਚ ਜੀਣਾ, ਜਦੋਂ ਮਨੁੱਖ ਆਪਣੇ ਆਪ ਨੂੰ ਢਾਲ ਲੈਂਦਾ ਕਿ ਕਿਵੇਂ। ਦੇਖੋ, ਸਭ ਤੋਂ ਪਹਿਲਾਂ ਬੱਚੇ ਦਾ ਪਰਿਵਾਰ ਦੇ ਵਿੱਚ ਜਨਮ ਹੋਇਆ, ਪਹਿਲਾਂ ਉਹਨੂੰ ਕੁਛ ਨਹੀਂ ਸੀ ਪਤਾ ਕਿ ਕੌਣ ਹੈ ਕੀ ਨਹੀਂ ਹੈ। ਪਰਿਵਾਰ ਦੇ ਵਿੱਚ ਉਹ ਸਭ ਕੁਛ ਸਿੱਖਦਾ ਕਿ ਜਿਹੜੇ ਕਿ ਮਾਤਾ ਪਿਤਾ, ਭੈਣ ਭਰਾ, ਠੀਕ ਹੈ, ਕਿਵੇਂ ਵਿਚਰਨਾ ਘਰ ਦੇ ਵਿੱਚ, ਉਹ ਸਾਰਾ ਕੁਛ ਸਿੱਖਦਾ। ਫਿਰ ਉਹ ਆਪਣੇ ਸਾਥੀ ਸਮੂਹ ਦੇ ਵਿੱਚ ਜਾਂਦਾ, ਖੇਡਣ ਲੱਗਦਾ, ਠੀਕ ਹੈ, ਫਿਰ ਸਕੂਲ ਦੇ ਵਿੱਚ ਜਾਂਦਾ ਤਾਂ ਉਹਨੂੰ ਜਿਹੜੇ ਸਮਾਜ ਉਹਦਾ ਜਿਹੜਾ ਘੇਰਾ ਉਹ ਵੱਧਣਾ ਸ਼ੁਰੂ ਹੋ ਜਾਂਦਾ ਕਿ ਸਮਾਜ ਦੇ ਵਿੱਚ ਮੈਨੇ ਕਿਵੇਂ ਵਿਚਰਨਾ, ਠੀਕ ਹੈ, ਸਕੂਲ ਦੇ ਵਿੱਚ ਕਿਵੇਂ ਰਹਿਣਾ, ਆਪਣੇ ਸਾਥੀ ਸਮੂਹ ਦੇ ਵਿੱਚ ਕਿਵੇਂ ਰਹਿਣਾ, ਫਿਰ ਕੋਈ ਗਰੁੱਪ ਦੇ ਵਿੱਚ ਆ ਉੱਥੇ ਕਿਵੇਂ ਰਹਿਣਾ, ਠੀਕ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਜਦੋਂ ਸਿੱਖ ਜਾਂਦਾ ਉਹਨੂੰ ਕੀ ਕਿਹਾ ਜਾਂਦਾ? ਸਮਾਜੀਕਰਨ ਕਿਹਾ ਜਾਂਦਾ। ਭਾਵ ਕਿ ਸਮਾਜ ਦੇ ਵਿੱਚ ਵਿਚਰਨਾ, ਸਮਾਜ ਦੇ ਵਿੱਚ ਰਹਿਣਾ ਜਦੋਂ ਸਿੱਖ ਜਾਂਦਾ ਤਾਂ ਉਹਨੂੰ ਸਮਾਜੀਕਰਨ ਦਾ ਨਾਂ ਦਿੱਤਾ ਜਾਂਦਾ। ਤਾਂ ਅੱਗੇ ਹੈ ਜਿਵੇਂ ਇਹਨਾਂ ਨੇ ਜਿਹੜੇ ਕਿ ਪਰਿਭਾਸ਼ਾਵਾਂ ਦੇ ਵਿੱਚ ਆਲਮੰਡ ਅਤੇ ਪਵੇਲ ਦੇ ਅਨੁਸਾਰ ਸਮਾਜੀਕਰਨ ਇੱਕ ਅਜਿਹੀ ਵਿਧੀ ਹੈ ਜਿਸ ਦੁਆਰਾ ਰਾਜਨੀਤਿਕ ਸੱਭਿਆਚਾਰ ਕਾਇਮ ਰੱਖਿਆ ਅਤੇ ਬਦਲੇ ਜਾਂਦੇ ਨੇ, ਠੀਕ ਹੈ। ਮਤਲਬ ਕਿ ਰਾਜਨੀਤਿਕ ਪਹਿਲਾਂ ਸੱਭਿਆਚਾਰ ਕੀ ਹੈ? ਰਾਜਨੀਤਿਕ ਸੱਭਿਆਚਾਰ ਜਿਵੇਂ ਸੱਭਿਆਚਾਰ ਦੇ ਵਿੱਚ ਰਸਮਾਂ ਰਿਵਾਜ, ਰਹਿਣ ਸਹਿਣ, ਖਾਣਾ ਪੀਣਾ ਆ ਜਾਂਦਾ। ਉਸੇ ਤਰੀਕੇ ਨਾਲ ਰਾਜਨੀਤਿਕ ਸਮਾਜੀਕਰਨ ਉਹ ਹੈ ਜਿਸ ਦੇ ਵਿੱਚ ਜਿਹੜੇ ਕਿ ਮਨੁੱਖ ਦੇ ਰਾਜਨੀਤੀ ਪ੍ਰਤੀ ਕੀ ਵਿਵਹਾਰ ਨੇ, ਕੀ ਕਦਰਾਂ ਕੀਮਤਾਂ ਨੇ, ਕੀ ਵਿਸ਼ਵਾਸ ਨੇ ਰਾਜਨੀਤੀ ਨੂੰ ਲੈ ਕੇ, ਠੀਕ ਹੈ, ਰਾਜਨੀਤਿਕ ਜੀਵਨ ਪ੍ਰਤੀ, ਉਹ ਸਾਰਾ ਕੀ ਹੈ? ਰਾਜਨੀਤਿਕ ਸੱਭਿਆਚਾਰ ਆ। ਅਤੇ ਰਾਜਨੀਤਿਕ ਸੱਭਿਆਚਾਰ ਨੂੰ ਭਾਵ ਉਹਨੂੰ ਜਦੋਂ ਇੱਕ ਅੱਗੇ ਤੋਂ ਅੱਗੇ ਤੋਰਿਆ ਜਾਂਦਾ, ਠੀਕ ਹੈ, ਕਾਇਮ ਰੱਖਿਆ ਜਾਂ ਬਦਲਿਆ ਜਾਂਦਾ, ਤਾਂ ਕੀ ਹੋ ਗਿਆ? ਰਾਜਨੀਤਿਕ ਸਮਾਜੀਕਰਨ। ਭਾਵ ਕਿ ਪਹਿਲਾਂ ਆਪਾਂ ਨੇ ਉੱਪਰ ਉੱਪਰ ਮੀਨਿੰਗ ਪੜ੍ਹਿਆ ਇਕੱਲਾ ਸਮਾਜੀਕਰਨ ਦਾ, ਹੁਣ ਰਾਜਨੀਤਿਕ ਸਮਾਜੀਕਰਨ ਕੀ ਹੈ? ਮਤਲਬ ਕਿ ਜਿਹੜਾ ਮਨੁੱਖ ਨੇ ਰਾਜਨੀਤਿਕ ਸੱਭਿਆਚਾਰ, ਵਿਸ਼ਵਾਸ, ਕਦਰਾਂ ਕੀਮਤਾਂ, ਮੰਨ ਲਓ ਕਿਸੇ ਪਰਿਵਾਰ ਦੇ ਵਿੱਚ ਕਿਸੇ ਪਾਰਟੀ ਨੂੰ ਲੈ ਕੇ ਜੁੜੇ ਹੋਏ ਨੇ ਉਹ, ਜਦੋਂ ਐਵੇਂ ਅਗਲਾ ਬੱਚਾ ਜੁੜਨਾ ਸ਼ੁਰੂ ਹੋ ਜਾਂਦਾ ਅੱਗੇ, ਠੀਕ ਹੈ, ਫਿਰ ਅੱਗੇ ਜਿਹੜੇ ਕਿ ਬੱਚਾ ਜੁੜਦਾ, ਅੱਗੇ ਅੱਗੇ ਉਹਨਾਂ ਦੇ ਸਾਰੇ ਮੈਂਬਰ ਜੁੜਨੇ ਸ਼ੁਰੂ ਹੋ ਜਾਂਦੇ ਨੇ। ਜੇ ਪਰਿਵਾਰ ਦੇ ਵਿੱਚ ਕੋਈ ਇੱਕ ਮੈਂਬਰ ਕਿਸੇ ਰਾਜਨੀਤਿਕ ਪਾਰਟੀ ਨਾਲ ਜੁੜਿਆ ਹੋਇਆ, ਸਾਰੇ ਮੈਂਬਰ ਅੱਗੇ ਅੱਗੇ ਜੁੜਨਾ ਸ਼ੁਰੂ ਹੋ ਜਾਂਦੇ, ਤਾਂ ਉਹ ਕੀ ਹੋ ਰਿਹਾ? ਜਿਹੜਾ ਰਾਜਨੀਤਿਕ ਸੱਭਿਆਚਾਰ ਉਹਦਾ ਘੇਰਾ ਵੱਧ ਰਿਹਾ, ਠੀਕ ਹੈ। ਰਾਜਨੀਤਿਕ ਸੱਭਿਆਚਾਰ ਨੂੰ ਕਾਇਮ ਰੱਖਿਆ ਅਤੇ ਬਦਲਿਆ ਜਾਂਦਾ ਕਿਹਦੇ ਦੁਆਰਾ? ਜਿਹੜੇ ਕਿ ਰਾਜਨੀਤਿਕ ਸਮਾਜੀਕਰਨ ਦੁਆਰਾ। ਅਤੇ ਇਸ ਕਾਰਜ ਦੀ ਪੂਰਤੀ ਦੁਆਰਾ ਵਿਅਕਤੀਆਂ ਨੂੰ ਰਾਜਨੀਤਿਕ ਸੱਭਿਆਚਾਰ ਵਿੱਚ ਲਿਆਂਦਾ ਜਾਂਦਾ ਅਤੇ ਰਾਜਨੀਤਿਕ ਉਦੇਸ਼ਾਂ ਪ੍ਰਤੀ ਉਹਨਾਂ ਦੇ ਦ੍ਰਿਸ਼ਟੀਕੋਣ ਦਾ ਨਿਰਮਾਣ ਕੀਤਾ ਜਾਂਦਾ, ਠੀਕ ਹੈ। ਰਾਜਨੀਤਿਕ ਸੱਭਿਆਚਾਰ ਦੇ ਨਮੂਨਿਆਂ ਵਿੱਚ ਪਰਿਵਰਤਨ ਵੀ ਰਾਜਨੀਤਿਕ ਸਮਾਜੀਕਰਨ ਦੁਆਰਾ ਹੀ ਕੀਤੇ ਜਾਂਦੇ ਨੇ। ਨੈਕਸਟ ਹੈਗਾ ਪਰਿਭਾਸ਼ਾ ਐਲਨ ਆਰ ਬਾਲ ਦੇ ਅਨੁਸਾਰ ਰਾਜਨੀਤਿਕ ਸਮਾਜੀਕਰਨ ਤੋਂ ਭਾਵ ਰਾਜਨੀਤਿਕ ਪ੍ਰਣਾਲੀ ਸੰਬੰਧੀ ਦ੍ਰਿਸ਼ਟੀਕੋਣ ਅਤੇ ਵਿਸ਼ਵਾਸਾਂ ਦੀ ਸਥਾਪਨਾ ਅਤੇ ਵਿਕਾਸ ਕਰਨਾ। ਹਾਂਜੀ, ਰਾਜਨੀਤਿਕ ਪ੍ਰਣਾਲੀ ਦੇ ਸੰਬੰਧੀ ਕੀ ਕੀ ਦ੍ਰਿਸ਼ਟੀਕੋਣ ਨੇ, ਕੀ ਕੀ ਵਿਸ਼ਵਾਸ ਨੇ, ਉਹਨਾਂ ਦੇ ਸੰਬੰਧੀ ਸਥਾਪਨਾ ਅਤੇ ਵਿਕਾਸ ਕਰਨਾ। ਡੇਵਿਡ ਈਸਟਨ ਨੇ ਵੀ ਕਿਹਾ ਰਾਜਨੀਤਿਕ ਸਮਾਜੀਕਰਨ ਦੀ ਪਰਿਭਾਸ਼ਾ ਦੇ ਵਿੱਚ ਵੀ ਉਹਨਾਂ ਵਿਕਾਸੀ ਪ੍ਰਕਿਰਿਆਵਾਂ ਦੇ ਰੂਪ ਵਿੱਚ ਕੀਤੀ ਜਾ ਸਕਦੀ ਹੈ ਜਿਨ੍ਹਾਂ ਦੁਆਰਾ ਮਨੁੱਖ ਰਾਜਨੀਤਿਕ ਆਚਰਣ ਅਤੇ ਵਿਵਹਾਰ ਦੇ ਨਮੂਨੇ ਗ੍ਰਹਿਣ ਕਰਦੇ ਨੇ, ਠੀਕ ਹੈ। ਇਹਨਾਂ ਦੀਆਂ ਪਰਿਭਾਸ਼ਾਵਾਂ ਨੇ, ਤੁਸੀਂ ਕਿਸੇ ਦੋ ਦੀਆਂ ਯਾਦ ਕਰ ਲੈਣੀਆਂ ਨੇ। ਹੁਣ ਆਪਾਂ ਕਰਦੇ ਹਾਂ ਰਾਜਨੀਤਿਕ ਸਮਾਜੀਕਰਨ ਦੀਆਂ ਵਿਸ਼ੇਸ਼ਤਾਵਾਂ। ਰਾਜਨੀਤਿਕ ਸਮਾਜੀਕਰਨ ਦੀਆਂ ਵਿਸ਼ੇਸ਼ਤਾਵਾਂ, ਕਰੈਕਟਰਿਸਟਿਕਸ, ਠੀਕ ਹੈ। ਵਿਸ਼ੇਸ਼ਤਾਵਾਂ ਨੂੰ ਲੱਛਣ ਵੀ ਕਹਿ ਦਿੰਦੇ ਨੇ। ਪਹਿਲਾ ਕੀ, ਰਾਜਨੀਤਿਕ ਸਮਾਜੀਕਰਨ ਦੀ ਕਿਰਿਆ ਹਰੇਕ ਸਮਾਜ ਦੇ ਵਿੱਚ ਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਸਟੂਡੈਂਟਸ ਤੁਸੀਂ ਲੌਂਗ ਕੁਐਸਚਨ ਯਾਦ ਕਰਨ ਦਾ ਇਹੀ ਢੰਗ ਹੈ ਕਿ ਹੈਡਿੰਗ ਯਾਦ ਕਰਨੇ ਨੇ। ਹੈਡਿੰਗ ਜਿਵੇਂ ਰਾਜਨੀਤਿਕ ਸਮਾਜੀਕਰਨ ਦੀ ਕਿਰਿਆ ਹਰੇਕ ਸਮਾਜ ਦੇ ਵਿੱਚ ਹੁੰਦੀ ਹੈ, ਠੀਕ ਹੈ। ਸਿੱਖਣ ਦੀ ਪ੍ਰਕਿਰਿਆ ਇਹ ਕੇਵਲ ਰਾਜਨੀਤਿਕ ਅਧਿਐਨ ਹੀ ਨਹੀਂ, ਲੋਕਤੰਤਰੀ ਪ੍ਰਣਾਲੀ ਨਾਲ ਨਿਕਟਵਰਤੀ ਸੰਬੰਧ। ਪਹਿਲਾਂ ਹੈਡਿੰਗ ਯਾਦ ਕਰ ਲੈਣੇ ਨੇ। ਹਾਂਜੀ, ਰਾਜਨੀਤਿਕ ਸਮਾਜੀਕਰਨ ਦੀ ਕਿਰਿਆ ਦਾ ਵਿਸ਼ੇਸ਼ ਮਤਲਬ ਕਿ ਸਭ ਤੋਂ ਪਹਿਲਾਂ ਇਹ ਲੱਛਣ ਹੈ ਕਿ ਕਿਸੇ ਵਿਸ਼ੇਸ਼ ਸਮਾਜ ਦੇ ਵਿੱਚ ਨਹੀਂ ਹੁੰਦੀ, ਬਲਕਿ ਹਰ ਇੱਕ ਸਮਾਜ ਦੇ ਵਿੱਚ ਹੁੰਦੀ ਹੈ, ਚਾਹੇ ਉਹ ਸਮਾਜ ਹੈ ਜਿਹੜੇ ਕਿ ਲੋਕਤੰਤਰੀ ਹੋਵੇ, ਚਾਹੇ ਸਰਵ ਅਧਿਕਾਰਵਾਦੀ ਹੋਵੇ, ਚਾਹੇ ਨਿਰੰਕੁਸ਼ਵਾਦੀ ਹੋਵੇ, ਚਾਹੇ ਰਾਜਤੰਤਰੀ ਹੋਵੇ, ਜਿਹੜਾ ਮਰਜ਼ੀ, ਉਹਦੇ ਵਿੱਚ ਰਾਜਨੀਤਿਕ ਸਮਾਜੀਕਰਨ ਹੁੰਦਾ ਹੀ ਹੁੰਦਾ, ਕਿਉਂਕਿ ਜਿੱਥੇ ਰਾਜਨੀਤਿਕ ਸੱਭਿਆਚਾਰ ਉੱਥੇ ਕੀ ਹੈ? ਰਾਜਨੀਤਿਕ ਸਮਾਜੀਕਰਨ ਵੀ ਹੋਊਗਾ ਹੀ। ਜਿਵੇਂ ਚੀਨ ਦੇ ਵਿੱਚ, ਸਾਮਵਾਦੀ ਦੇਸ਼ਾਂ ਵਿੱਚ ਵੀ ਸਰਵਸੱਤਾਵਾਦੀ ਸ਼ਾਸਨ ਪ੍ਰਣਾਲੀ ਹੈ, ਤਾਂ ਉੱਥੇ ਵੀ ਰਾਜਨੀਤਿਕ ਸਮਾਜੀਕਰਨ ਹੈ। ਜ਼ਰੂਰੀ ਨਹੀਂ ਹੈ ਕਿ ਇਹ ਇਕੱਲਾ ਲੋਕਤੰਤਰੀ ਪ੍ਰਣਾਲੀ 'ਚ ਹੁੰਦਾ। ਸੈਕਿੰਡ ਹੈਗਾ ਸਿੱਖਣ ਦੀ ਪ੍ਰਕਿਰਿਆ। ਹਾਂਜੀ, ਰਾਜਨੀਤਿਕ ਪ੍ਰਣਾਲੀ ਦੇ ਵਿੱਚ ਜਿਹੜਾ ਰਾਜਨੀਤਿਕ ਸਮਾਜੀਕਰਨ ਹੈ, ਸਮਾਜੀਕਰਨ ਕੀ ਹੈ? ਇਹ ਮੂਲ ਰੂਪ ਦੇ ਵਿੱਚ ਸਿੱਖਣ ਦੀ ਪ੍ਰਕਿਰਿਆ, ਮਤਲਬ ਕਿ ਇਹ ਲਰਨਿੰਗ ਪ੍ਰੋਸੈਸ ਆ, ਠੀਕ ਹੈ, ਪ੍ਰਕਿਰਿਆਵਾਂ ਦਾ ਹੀ ਪ੍ਰਤੀਰੂਪ ਹੈ। ਜਿਵੇਂ ਹੁਣ ਆਪਾਂ ਨੇ ਐਗਜ਼ਾਮਪਲ ਦਿੱਤੀ ਕਿ ਤੁਸੀਂ ਜਿਹੜਾ ਅਗਰ ਤੁਹਾਡਾ ਘੇਰਾ ਮਤਲਬ ਕਿ ਬੱਚਾ ਪਰਿਵਾਰ ਤੋਂ ਸਿੱਖਦਾ, ਪਰਿਵਾਰ ਤੋਂ ਬਾਅਦ ਫਿਰ ਉਹਦਾ ਘੇਰਾ ਵਧਣਾ ਸ਼ੁਰੂ ਹੋ ਜਾਂਦਾ ਹੌਲੀ ਹੌਲੀ। ਉਹ ਜਿਹੜੇ ਕਿ ਦੇਖਦਾ ਕਿ ਇਲੈਕਸ਼ਨਸ ਕਿਵੇਂ ਹੁੰਦੇ ਨੇ ਜਾਂ ਕੋਈ ਭਾਸ਼ਣ ਸੁਣਦਾ, ਠੀਕ ਹੈ, ਭਾਸ਼ਣ ਸੁਣਦਾ, ਨਿਊਜ਼ਪੇਪਰ ਵਗੈਰਾ 'ਚ ਪੜ੍ਹਦਾ, ਇੰਟਰਨੈਟ 'ਤੇ ਦੇਖਦਾ, ਤਾਂ ਉਹਦਾ ਜਿਹੜਾ ਰਾਜਨੀਤਿਕ ਸੱਭਿਆਚਾਰ ਆ, ਉਹਦੇ ਪ੍ਰਤੀ ਉਹਦਾ ਜਿਹੜਾ ਕਿ ਵਿਸ਼ਵਾਸ, ਦ੍ਰਿਸ਼ਟੀਕੋਣ ਉਹ ਚੇਂਜ ਹੁੰਦੇ ਨੇ ਜਾਂ ਉਵੇਂ ਕਾਇਮ ਰਹਿੰਦੇ ਨੇ। ਉਹ ਸਾਰੀ ਪਹਿਲਾਂ ਰਾਜਨੀਤਿਕ ਸੱਭਿਆਚਾਰ ਹੋਊਗਾ, ਫਿਰ ਰਾਜਨੀਤਿਕ ਸੱਭਿਆਚਾਰ ਨੂੰ ਜਦੋਂ ਵਧਾਇਆ ਜਾਂ ਅੱਗੇ ਜਿਹੜੇ ਕਿ ਉਹਦੇ ਵਿੱਚ ਚੇਂਜਸ ਕੀਤੇ ਜਾਂਦੇ ਨੇ, ਉਹ ਕੀ ਹੋ ਜਾਊਗਾ? ਰਾਜਨੀਤਿਕ ਸਮਾਜੀਕਰਨ ਹੋ ਜਾਊਗਾ। ਅੱਗੇ ਹੈਗਾ ਕੇਵਲ ਰਾਜਨੀਤਿਕ ਅਧਿਐਨ ਹੀ ਨਹੀਂ ਹੈ। ਹਾਂਜੀ, ਰਾਜਨੀਤਿਕ ਸਮਾਜੀਕਰਨ ਦੇ ਵਿੱਚ ਕੇਵਲ ਇਹੀ ਨਹੀਂ ਹੈਗਾ ਕਿ ਕੇਵਲ ਇਹ ਰਾਜਨੀਤਿਕ ਅਧਿਐਨ ਹੀ ਹੈ, ਸਗੋਂ ਇਹਦੇ ਵਿੱਚ ਉਹ ਸਾਰੀਆਂ ਚੀਜ਼ਾਂ ਸ਼ਾਮਲ ਨੇ ਜਿਹੜੀਆਂ ਕਿਸੇ ਵੀ ਤਰੀਕੇ ਨਾਲ ਰਾਜਸੀ ਜੀਵਨ ਨਾਲ ਸੰਬੰਧਿਤ ਨੇ। ਰਾਜਸੀ ਜੀਵਨ ਨਾਲ ਸੰਬੰਧਿਤ ਹਰ ਘਟਨਾ ਹੀ ਜਿਹੜੀ ਕਿ ਕੀ ਆ, ਰਾਜਨੀਤਿਕ ਸਮਾਜੀਕਰਨ ਦੇ ਵਿੱਚ ਆ ਜਾਂਦੀ ਹੈ। ਨੈਕਸਟ ਹੈਗਾ ਲੋਕਤੰਤਰੀ ਪ੍ਰਣਾਲੀ ਨਾਲ ਨਿਕਟਵਰਤੀ ਸੰਬੰਧ। ਹਾਂਜੀ, ਰਾਜਨੀਤਿਕ ਸਮਾਜੀਕਰਨ ਦੀ ਧਾਰਨਾ ਦਾ ਲੋਕਤੰਤਰੀ ਪ੍ਰਣਾਲੀ ਨਾਲ ਬਹੁਤ ਹੀ ਨਿਕਟਵਰਤੀ ਸੰਬੰਧ ਹੈ। ਰਾਜਨੀਤਿਕ ਸਮਾਜੀਕਰਨ ਦੀ ਪ੍ਰਕਿਰਿਆ ਭਾਵੇਂ ਹਰੇਕ ਤਰ੍ਹਾਂ ਦੀ ਸ਼ਾਸਨ ਪ੍ਰਣਾਲੀ ਵਿੱਚ ਹੁੰਦੀ ਹੈ, ਪਰੰਤੂ ਜਿੰਨੇ ਸਪਸ਼ਟ ਅਤੇ ਵਿਸ਼ਾਲ ਰੂਪ ਦੇ ਵਿੱਚ ਇਹ ਲੋਕਤੰਤਰੀ ਸਮਾਜ ਦੇ ਵਿੱਚ ਹੁੰਦੀ ਹੈ, ਉਨੀ ਕਿਸੇ ਦੂਜੇ ਸ਼ਾਸਨ ਪ੍ਰਣਾਲੀ ਵਿੱਚ ਨਹੀਂ ਹੁੰਦੀ। ਭਾਵ ਕਿ ਬੇਸ਼ੱਕ ਆਪਾਂ ਨੇ ਕਿਤੇ ਕੀਤਾ ਹੈ ਕਿ ਇਹ ਹਰ ਇੱਕ ਸਮਾਜ ਦੇ ਵਿੱਚ ਹੁੰਦੀ ਹੈ, ਬਟ ਜਿੰਨੀ ਇਹ ਪਰਫੈਕਟ ਤਰੀਕੇ ਦੇ ਨਾਲ ਲੋਕਤੰਤਰੀ ਪ੍ਰਣਾਲੀ ਦੇ ਵਿੱਚ, ਉਨੀ ਉਹ ਕਿਸੇ ਹੋਰ ਦੇ ਵਿੱਚ ਨਹੀਂ। ਲੋਕਤੰਤਰੀ ਪ੍ਰਣਾਲੀ ਦੇ ਵਿੱਚ ਜਿਵੇਂ ਜਿਹੜੇ ਕਿ ਲੋਕਾਂ ਨੂੰ ਹਰ ਤਰ੍ਹਾਂ ਦੇ ਅਧਿਕਾਰ ਪ੍ਰਾਪਤ ਹੁੰਦੇ ਨੇ, ਉਹਨਾਂ ਨੂੰ ਵੋਟ ਦੇਣ ਦਾ ਅਧਿਕਾਰ ਹੁੰਦਾ, ਚੋਣ ਲੜਨ ਦਾ ਅਧਿਕਾਰ ਹੁੰਦਾ, ਜਨਤਕ ਪਦਵੀਆਂ ਪ੍ਰਾਪਤ ਕਰਨ ਦਾ ਅਧਿਕਾਰ ਹੁੰਦਾ, ਤਾਂ ਇਹਦੇ ਸਾਰੇ ਚੀਜ਼ਾਂ ਦੇ ਨਾਲ ਕੀ ਹੈ, ਰਾਜਨੀਤਿਕ ਸਮਾਜੀਕਰਨ ਨੂੰ ਵਧਣ ਦੇ ਵਿੱਚ ਯੋਗਦਾਨ ਮਿਲਦਾ, ਠੀਕ ਹੈ। ਨੈਕਸਟ ਹੈਗਾ, ਹਾਂਜੀ, ਅਗਲਾ ਹੈਗਾ ਰਾਜਨੀਤਿਕ ਸਮਾਜੀਕਰਨ ਸਪਸ਼ਟ ਰੂਪ ਦੇ ਵਿੱਚ ਵੀ ਹੋ ਸਕਦਾ, ਗੁਪਤ ਰੂਪ ਦੇ ਵਿੱਚ ਵੀ ਹੋ ਸਕਦਾ। ਹਾਂਜੀ, ਰਾਜਨੀਤਿਕ ਸਮਾਜੀਕਰਨ ਦੀ ਕਿਰਿਆ ਦਾ ਸਪਸ਼ਟ ਰੂਪ ਦੇ ਵਿੱਚ ਹੋਣਾ ਜ਼ਰੂਰੀ ਨਹੀਂ ਹੈਗਾ, ਸਗੋਂ ਇਹ ਗੁਪਤ ਰੂਪ ਦੇ ਵਿੱਚ ਵੀ ਹੋ ਸਕਦਾ ਅਤੇ ਗੁਪਤ ਰੂਪ ਨੂੰ ਆਪਾਂ ਅਪਰਤੱਖ ਵੀ ਕਹਾਂਗੇ, ਠੀਕ ਹੈ, ਅਤੇ ਸਪਸ਼ਟ ਰੂਪ ਨੂੰ ਆਪਾਂ ਕਹਾਂਗੇ ਪ੍ਰਤੱਖ। ਭਾਵ ਕਿ ਜ਼ਰੂਰੀ ਨਹੀਂ ਹੈ ਕਿ ਜਿਹੜਾ ਰਾਜਨੀਤਿਕ ਸਮਾਜੀਕਰਨ ਉਹ ਤੁਹਾਨੂੰ ਡਾਇਰੈਕਟ ਵੇ ਦੇ ਵਿੱਚ ਹੀ ਹੁੰਦਾ ਮਿਲੇ, ਰਾਜਨੀਤਿਕ ਸਮਾਜੀਕਰਨ ਇਨਡਾਇਰੈਕਟ ਵੇ 'ਚ ਵੀ ਹੋ ਸਕਦਾ। ਜਦੋਂ ਆਪਾਂ ਕਿਸੇ ਨੂੰ ਜਿਹੜੇ ਕਿ ਸਪਸ਼ਟ ਤੌਰ 'ਤੇ ਆਪਾਂ ਕਿਸੇ ਦੇ ਆਚਾਰ ਵਿਵਹਾਰ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਠੀਕ ਹੈ, ਰਾਜਨੀਤਿਕ ਉਦੇਸ਼ਾਂ ਦੀ ਪ੍ਰਾਪਤੀ ਲਈ, ਤਾਂ ਉਹ ਸਪਸ਼ਟ ਹੈ। ਜਦੋਂ ਇਨਡਾਇਰੈਕਟ ਵੇ ਦੇ ਵਿੱਚ ਹੋ ਰਿਹਾ, ਮੰਨ ਲਓ ਜਿਹੜੇ ਕਿ ਵੈਸੇ ਹੀ ਭਾਸ਼ਣ ਦਿੱਤਾ ਜਾ ਰਿਹਾ ਜਾਂ ਤੁਸੀਂ ਜਿਹੜੇ ਕਿ ਨਿਊਜ਼ਪੇਪਰ ਦੇ ਵਿੱਚ ਰੀਡ ਕਰਕੇ, ਤੁਸੀਂ ਨਿਊਜ਼ਪੇਪਰ ਦੇ ਵਿੱਚ ਕੁਛ ਵੀ ਆਰਟੀਕਲ ਦਿੱਤਾ ਹੋਇਆ, ਆਰਟੀਕਲ ਨੂੰ ਰੀਡ ਕਰਨ ਤੋਂ ਬਾਅਦ ਤੁਸੀਂ ਆਪਣਾ ਰਾਜਨੀਤਿਕ ਸੱਭਿਆਚਾਰ, ਭਾਵ ਕਿ ਉਹ ਤੁਹਾਡੇ ਰਾਜਨੀਤਿਕ ਪ੍ਰਣਾਲੀ ਪ੍ਰਤੀ ਕੁਛ ਤੁਹਾਡੇ ਵਿਚਾਰ ਚੇਂਜ ਹੁੰਦੇ ਨੇ ਜਾਂ ਤੁਹਾਡੇ ਵਿਚਾਰ ਬਣਦੇ ਨੇ, ਠੀਕ ਹੈ, ਮਤਲਬ ਕਿ ਕੋਈ ਤੁਸੀਂ ਉਹ ਵੈਸੇ ਹੀ ਰੀਡ ਕਰ ਲਿਆ ਤਾਂ ਉਹ ਕੀ ਹੋ ਗਿਆ? ਅਪਰਤੱਖ ਰੂਪ ਦੇ ਵਿੱਚ। ਜਦੋਂ ਸਪਸ਼ਟ ਰੂਪ ਦੇ ਵਿੱਚ ਜਦੋਂ ਹੋਊਗਾ, ਜਦੋਂ ਕੋਈ ਸਪੈਸ਼ਲ ਕਿਤੇ ਔਰ ਜਿਹੜੇ ਕਿ ਕਿਸੇ ਪਾਰਟੀ ਦੇ ਵੱਲੋਂ ਕੋਈ ਭਾਸ਼ਣ ਦਿੱਤਾ ਜਾ ਰਿਹਾ ਹੈ, ਕਿਸੇ ਪਾਰਟੀ ਦੇ ਵੱਲੋਂ ਕੋਈ ਜਿਹੜੇ ਕਿ ਕੁਛ ਭਾਵ ਕਿ ਪ੍ਰੋਪੋਗੰਡਾ, ਭਾਵ ਕਿ ਕੁਛ ਉਹਨਾਂ ਦੇ ਵੱਲੋਂ ਆਪਣਾ ਜਿਹੜੇ ਕਿ ਪ੍ਰਚਾਰ ਕੀਤਾ ਜਾ ਰਿਹਾ, ਉਸ ਸਮੇਂ ਜਿਹੜਾ ਕੋਈ ਪ੍ਰਭਾਵਿਤ ਹੁੰਦਾ ਤਾਂ ਉਹ ਡਾਇਰੈਕਟ ਵੇ 'ਚ ਹੋ ਗਿਆ, ਠੀਕ ਹੈ। ਹਾਂਜੀ, ਅੱਗੇ ਹੈਗਾ ਰਾਜਨੀਤਿਕ ਸਮਾਜੀਕਰਨ ਵਿੱਚ ਰਸਮੀ ਅਤੇ ਗੈਰ ਰਸਮੀ ਦੋਨੋਂ ਪ੍ਰਕਾਰ ਦੀ ਸਿੱਖਿਆ। ਰਾਜਨੀਤਿਕ ਸਮਾਜੀਕਰਨ ਦਾ ਅਰਥ ਲੋਕਾਂ ਦੇ ਰਾਜਨੀਤਿਕ ਸੱਭਿਆਚਾਰ ਨੂੰ ਕਾਇਮ ਰੱਖਣਾ ਜਾਂ ਉਹਦੇ ਵਿੱਚ ਪਰਿਵਰਤਨ ਲਿਆਉਣਾ। ਅਤੇ ਇਸ ਤੋਂ ਪਹਿਲਾਂ ਸਟੂਡੈਂਟਸ ਆਪਾਂ ਟੋਪਿਕ ਕਰ ਚੁੱਕੇ ਹਾਂ ਰਾਜਨੀਤਿਕ ਸੱਭਿਆਚਾਰ ਅਤੇ ਰਾਜਨੀਤਿਕ ਪ੍ਰਣਾਲੀ, ਉਹ ਜ਼ਰੂਰ ਟੋਪਿਕ ਕਰ ਲਿਓ। ਨਿਰਮਾਣ ਕੀਤਾ ਜਾਂ ਕਾਇਮ ਰੱਖਿਆ ਜਾ ਸਕਦਾ, ਠੀਕ ਹੈ। ਤਾਂ ਰਾਜਨੀਤਿਕ ਸਮਾਜੀਕਰਨ ਦੀ ਵਿਧੀ ਦੁਆਰਾ ਲੋਕਾਂ ਦੇ ਜਿਹੜੇ ਰਾਜਨੀਤਿਕ ਕਦਰਾਂ ਕੀਮਤਾਂ ਨੇ, ਰਾਜਨੀਤਿਕ ਆਚਾਰ ਵਿਵਹਾਰ ਨੇ, ਉਹਨਾਂ ਨਿਰਮਾਣ ਕੀਤਾ ਜਾਂ ਕਾਇਮ ਰੱਖਿਆ ਜਾਂ ਬਦਲਿਆ ਜਾਂਦਾ। ਪਰ ਇਹ ਸਭ ਕੁਝ ਕੇਵਲ ਰਸਮੀ ਰੂਪ ਦੇ ਵਿੱਚ ਹੀ ਨਹੀਂ ਹੁੰਦਾ, ਸਗੋਂ ਗੈਰ ਰਸਮੀ ਰੂਪ ਦੇ ਵਿੱਚ ਵੀ ਹੋ ਸਕਦਾ। ਅੱਗੇ ਹੈਗਾ ਰਾਜਨੀਤਿਕ ਸਮਾਜੀਕਰਨ ਦੀ ਵਿਧੀ ਵਿੱਚ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਰਾਜਨੀਤਿਕ ਸੱਭਿਆਚਾਰ ਦਾ ਸੰਚਾਰਨ। ਹਾਂਜੀ, ਇਹ ਤਾਂ ਤੁਹਾਨੂੰ ਹੁਣ ਪਤਾ ਹੀ ਹੋ ਗਿਆ ਕਿ ਰਾਜਨੀਤਿਕ ਸੱਭਿਆਚਾਰ ਦੇ ਵਿੱਚ ਰਾਜਨੀਤਿਕ ਕਦਰਾਂ ਕੀਮਤਾਂ, ਵਿਸ਼ਵਾਸ, ਦ੍ਰਿਸ਼ਟੀਕੋਣ, ਇਹ ਸਾਰੇ ਕੁਛ ਹੁੰਦੇ ਨੇ। ਇਹਨਾਂ ਦ੍ਰਿਸ਼ਟੀਕੋਣਾਂ, ਵਿਸ਼ਵਾਸਾਂ ਨੂੰ ਜਦੋਂ ਆਪਾਂ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਅੱਗੇ ਟਰਾਂਸਫਰ ਕਰ ਰਹੇ ਹਾਂ ਤਾਂ ਕੀ ਹੋ ਗਿਆ? ਰਾਜਨੀਤਿਕ ਸਮਾਜੀਕਰਨ ਹੁੰਦਾ। ਜਿਵੇਂ ਆਪਣਾ ਜਿਹੜਾ ਸੱਭਿਆਚਾਰ ਹੁੰਦਾ, ਜਿਵੇਂ ਪੇਂਡੂ ਸੱਭਿਆਚਾਰ ਆ, ਪੰਜਾਬੀ ਸੱਭਿਆਚਾਰ ਆ, ਠੀਕ ਹੈ, ਗੁਜਰਾਤੀ ਸੱਭਿਆਚਾਰ ਆ, ਹਰਿਆਣੇ ਦਾ ਸੱਭਿਆਚਾਰ ਆ, ਉਹ ਆਪਣੇ ਸੱਭਿਆਚਾਰ ਨੂੰ ਆਪਣੀ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਵਿਰਾਸਤ ਦੇ ਵਿੱਚ ਉਹਨਾਂ ਨੂੰ ਅੱਗੇ ਤੋਂ ਅੱਗੇ ਦਿੰਦੇ ਨੇ। ਤਾਂ ਉਵੇਂ ਹੀ ਰਾਜਨੀਤਿਕ ਸੱਭਿਆਚਾਰ ਹੈ ਜਿਹੜਾ ਕਿ ਅੱਗੇ ਤੋਂ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਜਦੋਂ ਜਾਂਦਾ ਤਾਂ ਉਹ ਕੀ ਹੋ ਗਿਆ? ਰਾਜਨੀਤਿਕ ਸਮਾਜੀਕਰਨ, ਠੀਕ ਹੈ। ਰਾਜਨੀਤਿਕ ਸਮਾਜੀਕਰਨ ਦੇ ਦੁਆਰਾ ਹੀ ਰਾਜਨੀਤਿਕ ਸੱਭਿਆਚਾਰ ਨੂੰ ਆਪਾਂ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਲਿਜਾਇਆ ਜਾਂਦਾ ਅਤੇ ਲੋੜ ਦੇ ਅਨੁਸਾਰ ਇਹਦੇ ਵਿੱਚ ਚੇਂਜਸ ਵੀ ਕੀਤੇ ਜਾਂਦੇ ਨੇ। ਅਤੇ ਰਾਜਨੀਤਿਕ ਸੱਭਿਆਚਾਰ ਉਹੀ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਜਾਂਦਾ ਜਿਸ ਨੂੰ ਕਾਫੀ ਜ਼ਿਆਦਾ ਜਿਹੜੇ ਕਿ ਲੋਕਾਂ ਦਾ ਭਾਰੀ ਬਹੁਮਤ ਸਵੀਕਾਰ ਕਰਦਾ। ਅੱਗੇ ਹੈਗਾ ਰਾਜਨੀਤਿਕ ਸਮਾਜੀਕਰਨ ਦਾ ਭਾਵ ਰਾਜਨੀਤਿਕ ਵਿਸ਼ਵਾਸਾਂ ਦਾ ਅੰਤਰੀਕਰਨ ਕਰਨਾ। ਹਾਂਜੀ, ਰਾਜਨੀਤਿਕ ਸਮਾਜੀਕਰਨ ਦਾ ਭਾਵ ਇਹ ਨਹੀਂ ਕਿ ਲੋਕਾਂ ਨੂੰ ਰਾਜਨੀਤਿਕ ਪ੍ਰਣਾਲੀ ਦੀਆਂ ਅਵਸਥਾਵਾਂ, ਆਧਾਰ, ਸਿਧਾਂਤਾਂ ਦਾ ਕੇਵਲ ਗਿਆਨ ਹੀ ਹੋਵੇ, ਸਗੋਂ ਇਸ ਦਾ ਅਸਲੀ ਅਰਥ ਇਹ ਹੈ ਕਿ ਰਾਜਨੀਤਿਕ ਪ੍ਰਣਾਲੀ ਸੰਬੰਧੀ ਕਦਰਾਂ ਕੀਮਤਾਂ, ਵਿਸ਼ਵਾਸ, ਦ੍ਰਿਸ਼ਟੀਕੋਣ ਆਦਿ ਦਾ ਵਿਅਕਤੀਆਂ ਨੇ ਅੰਤਰੀਕਰਨ ਕੀਤਾ ਹੋਵੇ। ਇਹਦਾ ਭਾਵ ਇਹ ਹੈ ਕਿ ਵਿਅਕਤੀਆਂ ਨੇ ਉਹਨਾਂ ਰਾਜਨੀਤਿਕ ਵਿਸ਼ਵਾਸਾਂ ਜਾਂ ਦ੍ਰਿਸ਼ਟੀਕੋਣਾਂ ਨੂੰ ਆਪਣੇ ਵਿਵੇਕ ਜਾਂ ਤਰਕ ਦੇ ਆਧਾਰ 'ਤੇ ਉਚਿਤ ਸਮਝ ਕੇ ਆਪਣੇ ਮਨ ਦੇ ਵਿੱਚ ਵਸਾਇਆ ਹੋਵੇ। ਅੱਗੇ ਹੈਗਾ ਰਾਜਨੀਤਿਕ ਮੁੱਲਾਂ 'ਤੇ ਸੰਚਾਰਨ ਦੀ ਪ੍ਰਕਿਰਿਆ। ਰਾਜਨੀਤਿਕ ਸਮਾਜੀਕਰਨ ਦੀ ਧਾਰਨਾ ਮੁੱਲਾਂ 'ਤੇ ਸੰਚਾਰਨ ਉੱਤੇ ਹੈ। ਇੱਕ ਆਦਰਸ਼ ਨਾਗਰਿਕ ਉਹ ਹੈ ਜੋ ਸਮਾਜ ਦੇ ਰਾਜਨੀਤਿਕ ਮਾਪਦੰਡ, ਮੁੱਲਾਂ ਅਤੇ ਆਦਰਸ਼ਾਂ ਨੂੰ ਖੁਦ ਸਵੀਕਾਰ ਕਰਦਾ ਅਤੇ ਉਹਨਾਂ ਨੂੰ ਆਉਣ ਵਾਲੀ ਪੀੜ੍ਹੀ ਨੂੰ ਦਿੰਦਾ, ਅਤੇ ਜਿਹਦੇ ਨਾਲ ਰਾਜਨੀਤਿਕ ਵਿਵਸਥਾ ਵਿੱਚ ਸਥਿਰਤਾ ਰਹਿੰਦੀ ਹੈ ਅਤੇ ਜੋ ਪਰਿਵਰਤਨ ਹੁੰਦੇ ਨੇ ਉਹ ਸੰਵਿਧਾਨਿਕ ਢੰਗ ਨਾਲ ਹੁੰਦੇ ਨੇ। ਅੱਗੇ ਹੈਗਾ ਰਾਜਨੀਤਿਕ ਸਮਾਜੀਕਰਨ ਇੱਕ ਨਿਰੰਤਰ ਵਿਧੀ ਹੈ। ਹਾਂਜੀ, ਰਾਜਨੀਤਿਕ ਸਮਾਜੀਕਰਨ ਧਾਰਨਾ ਕੋਈ ਅਜਿਹੀ ਵਿਧੀ ਨਹੀਂ ਹੈਗੀ ਜੋ ਕੇਵਲ ਬਚਪਨ ਜਾਂ ਜਵਾਨੀ ਦੀ ਉਮਰ ਤੱਕ ਹੀ ਕੰਮ ਕਰਦੀ ਹੈ, ਸਗੋਂ ਇਹ ਤਾਂ ਇੱਕ ਨਿਰੰਤਰ ਵਿਧੀ ਹੈ ਜੋ ਅੱਗੇ ਤੋਂ ਅੱਗੇ ਚੱਲਦੀ ਰਹਿੰਦੀ ਹੈ, ਜੋ ਜੀਵਨ ਭਰ ਮਨੁੱਖ ਨੂੰ ਪ੍ਰਤੱਖ ਜਾਂ ਅਪਰਤੱਖ, ਡਾਇਰੈਕਟ ਜਾਂ ਇਨਡਾਇਰੈਕਟ ਵੇ ਦੇ ਨਾਲ ਪ੍ਰਭਾਵਿਤ ਕਰਦੀ ਹੈ। ਅਤੇ ਕਿਸੇ ਵਿਅਕਤੀ ਦਾ ਰਾਜਨੀਤਿਕ ਵਿਸ਼ਵਾਸ ਜਾਂ ਰਾਜਨੀਤਿਕ ਵਿਚਾਰ ਸਦਾ ਲਈ ਸਥਿਰ ਨਹੀਂ ਰਹਿੰਦੇ, ਸਗੋਂ ਨਵੀਆਂ ਪਰਿਸਥਿਤੀਆਂ ਦੇ ਅਨੁਸਾਰ ਮਨੁੱਖਾਂ ਦੇ ਰਾਜਨੀਤਿਕ ਦ੍ਰਿਸ਼ਟੀਕੋਣਾਂ ਵਿੱਚ ਅਕਸਰ ਥੋੜ੍ਹਾ ਬਹੁਤ ਪਰਿਵਰਤਨ ਆਉਂਦਾ ਰਹਿੰਦਾ ਅਤੇ ਇਸ ਪਰਿਵਰਤਨ ਦੇ ਕਾਰਨ ਉਹਨਾਂ ਦੇ ਰਾਜਨੀਤਿਕ ਵਿਸ਼ਵਾਸ, ਕਦਰਾਂ ਕੀਮਤਾਂ ਅਤੇ ਰਾਜਨੀਤਿਕ ਦ੍ਰਿਸ਼ਟੀਕੋਣ ਜਾਂ ਇਹ ਕਹਿ ਲਵੇ ਕਿ ਰਾਜਨੀਤਿਕ ਸੱਭਿਆਚਾਰ ਸਥਾਈ ਨਹੀਂ ਰਹਿੰਦਾ। ਇਹਦੇ ਵਿੱਚ ਕੀ ਹੈ ਕਿ ਰਾਜਨੀਤਿਕ ਸਮਾਜੀਕਰਨ ਇੱਕ ਨਿਰੰਤਰ ਪ੍ਰਕਿਰਿਆ, ਠੀਕ ਹੈ, ਕੰਟੀਨਿਊ ਪ੍ਰੋਸੈਸ ਹੈ।
ਅੱਗੇ ਇਹਦੇ ਵਿੱਚ ਰਾਜਨੀਤਿਕ ਸਮਾਜੀਕਰਨ ਰਾਜਨੀਤਿਕ ਸੰਸਕ੍ਰਿਤੀ ਨਾਲ ਸੰਬੰਧਿਤ ਆ। ਹਾਂਜੀ, ਰਾਜਨੀਤਿਕ ਸਮਾਜੀਕਰਨ ਦਾ ਰਾਜਨੀਤਿਕ ਸੰਸਕ੍ਰਿਤੀ ਨਾਲ ਗਹਿਰਾ ਸੰਬੰਧ ਹੈ। ਇਸ ਤੋਂ ਬਾਅਦ ਤੁਸੀਂ ਜਿਹੜੇ ਆਪਣੇ ਇਹ 10 ਪੁਆਇੰਟ ਨੇ, 10 ਤੋਂ ਇਹਨੂੰ ਅੱਗੇ 6 ਨੂੰ ਇਹ ਨੰਬਰ 11 ਲੈ ਲੈਣਾ, ਠੀਕ ਹੈ, ਨੰਬਰ 11। ਰਾਜਨੀਤਿਕ ਸੰਸਕ੍ਰਿਤੀ ਨਾਲ, ਰਾਜਨੀਤਿਕ ਕਲਚਰ ਨਾਲ ਗਹਿਰਾ ਸੰਬੰਧ ਆ। ਰਾਜਨੀਤਿਕ ਸਮਾਜੀਕਰਨ ਦੇ ਤਿੰਨ ਮੁੱਖ ਕਾਰਜ: ਰਾਜਨੀਤਿਕ ਸੰਸਕ੍ਰਿਤੀ ਨੂੰ ਬਣਾਈ ਰੱਖਣਾ, ਉਹਦੇ ਵਿੱਚ ਪਰਿਵਰਤਨ ਲਿਆਉਣਾ, ਨਵੀਂ ਰਾਜਨੀਤਿਕ ਸੰਸਕ੍ਰਿਤੀ ਸਥਾਪਿਤ ਕਰਨਾ, ਠੀਕ ਹੈ। ਸੰਸਕ੍ਰਿਤੀ ਕੀ ਹੋ ਗਿਆ? ਕਲਚਰ। ਅੱਗੇ ਹੈਗਾ ਇਹ ਹੋ ਗਿਆ ਰਾਜਨੀਤਿਕ ਸਮਾਜੀਕਰਨ ਕੇਵਲ ਵਿਅਕਤੀ ਦੇ ਵਿਵਹਾਰ ਤੱਕ ਹੀ ਸੀਮਿਤ ਨਹੀਂ। ਹਾਂਜੀ, ਰਾਜਨੀਤਿਕ ਸਮਾਜੀਕਰਨ ਦਾ ਸੰਬੰਧ ਕੇਵਲ ਵਿਅਕਤੀ ਦੇ ਵਿਵਹਾਰ ਤੱਕ ਹੀ ਨਹੀਂ, ਸਗੋਂ ਉਹਨਾਂ ਸਭ ਸਮੂਹਾਂ ਦੇ ਨਾਲ ਵੀ ਹੈ ਜਿਨ੍ਹਾਂ ਦਾ ਸੰਬੰਧ ਵਿਅਕਤੀ ਦੇ ਨਾਲ ਹੁੰਦਾ। ਅੱਗੇ ਸਮਾਜਿਕ ਕਿਰਿਆਵਾਂ ਦੀ ਪੂਰਵ ਦਸ਼ਾ। ਰਾਜਨੀਤਿਕ ਸਮਾਜੀਕਰਨ ਸਮਾਜਿਕ ਕਿਰਿਆਵਾਂ ਤੋਂ ਪਹਿਲਾਂ ਹੁੰਦਾ ਅਤੇ ਇਹਦੇ ਵਿੱਚ ਵਿਅਕਤੀ ਦਾ ਸਪਸ਼ਟ ਅਤੇ ਅਸਪਸ਼ਟ ਦੋਵਾਂ ਕਿਸਮਾਂ ਦਾ ਵਿਵਹਾਰ ਹੁੰਦਾ। ਅਤੇ ਰਾਜਨੀਤਿਕ ਸਮਾਜੀਕਰਨ ਅਤੇ ਰਾਜਨੀਤਿਕ ਪਰਿਵਰਤਨ ਵਿੱਚ ਗੂੜ੍ਹਾ ਸੰਬੰਧ ਹੈ। ਹਾਂਜੀ, ਰਾਜਨੀਤਿਕ ਸਮਾਜੀਕਰਨ ਅਤੇ ਰਾਜਨੀਤਿਕ ਪਰਿਵਰਤਨ ਦੇ ਵਿੱਚ ਗੂੜ੍ਹਾ ਸੰਬੰਧ ਹੈ। ਰਾਜਨੀਤਿਕ ਸਮਾਜੀਕਰਨ ਦੀ ਪ੍ਰਕਿਰਿਆ ਕੇਵਲ ਰਾਜਨੀਤਿਕ ਸਮਾਜੀਕਰਨ ਦੀ ਪ੍ਰਕਿਰਿਆ ਰਾਜਨੀਤਿਕ ਪਰਿਵਰਤਨ ਨਾਲ ਖਤਮ ਨਹੀਂ ਹੁੰਦੀ, ਸਗੋਂ ਅੱਗੇ ਅੱਗੇ ਚੱਲਦੀ ਰਹਿੰਦੀ ਆ, ਠੀਕ ਹੈ। ਮਤਲਬ ਕਿ ਇਹ ਨਹੀਂ ਹੈ ਕਿ ਕੋਈ ਪੋਲੀਟੀਕਲ ਜਿਹੜੇ ਕਿ ਚੇਂਜਸ ਆ ਗਏ ਤਾਂ ਉਹਦੇ ਨਾਲ ਇਹ ਖਤਮ ਹੋ ਜੂਗੀ, ਸਗੋਂ ਅੱਗੇ ਤੋਂ ਅੱਗੇ ਚੱਲਦੀ ਰਹਿੰਦੀ ਆ। ਹਾਂਜੀ, ਅੱਗੇ ਹੈਗਾ ਰਾਜਨੀਤਿਕ ਸਮਾਜੀਕਰਨ ਦੇ ਭਿੰਨ ਭਿੰਨ ਤੱਤ ਜਾਂ ਇਹਨਾਂ ਨੂੰ ਆਪਾਂ ਜਿਹੜੇ ਕਿ ਸਾਧਨ ਵੀ ਕਹਿ ਦਿੰਦੇ ਨੇ, ਏਜੰਸੀਜ਼, ਠੀਕ ਹੈ, ਸਾਧਨ। ਹਾਂਜੀ, ਮਤਲਬ ਕਿ ਰਾਜਨੀਤਿਕ ਸਮਾਜੀਕਰਨ ਹੁੰਦਾ ਕਿਹੜੇ ਕਿਹੜੇ ਸਾਧਨਾਂ ਨਾਲ, ਕਿਹੜੇ ਕਿਹੜੇ ਸਾਧਨਾਂ ਨਾਲ ਜਿਹੜੇ ਕਿ ਰਾਜਨੀਤਿਕ ਸੱਭਿਆਚਾਰ ਨੂੰ ਅੱਗੇ ਤੋਂ ਅੱਗੇ ਤੋਰਿਆ ਜਾਂਦਾ, ਕੀ ਕੀ ਨੇ ਉਹ ਜਿਨ੍ਹਾਂ ਨਾਲ ਆਪਣਾ ਰਾਜਨੀਤਿਕ ਸਮਾਜੀਕਰਨ ਹੁੰਦਾ? ਪਰਿਵਾਰ, ਸਿੱਖਿਆਵਾਂ ਸੰਸਥਾਵਾਂ, ਵਿਸ਼ਿਸ਼ਟ ਸਮੂਹ, ਪੀਅਰ ਗਰੁੱਪਸ, ਠੀਕ ਹੈ, ਰੁਜ਼ਗਾਰ ਦੇ ਅਨੁਭਵ, ਧਰਮ, ਰਾਜਨੀਤਿਕ ਦਲ, ਮਤ ਅਧਿਕਾਰ, ਹੋਰ ਅਧਿਕਾਰ, ਗਤੀਵਿਧੀਆਂ, ਪ੍ਰਚਾਰ ਸਾਧਨ, ਠੀਕ ਹੈ, ਸਿੰਬਲਸ, ਪ੍ਰਤੱਖ ਸੰਪਰਕ, ਸਾਹਿਤ, ਇਹ ਸਾਰੇ ਆ ਜਾਣਗੇ। ਬਾਕੀ ਹੁਣ ਆਪਾਂ ਕਰਦੇ ਹਾਂ। ਹਾਂਜੀ, ਦੇਖੋ ਇਹਨਾਂ ਨੂੰ ਸਾਧਨ ਵੀ ਕਹਿ ਦਿੰਦੇ ਨੇ। ਸਭ ਤੋਂ ਪਹਿਲਾਂ ਪ੍ਰਤੱਖ ਸਮਾਜੀਕਰਨ ਲਈ ਪਰਿਵਾਰ। ਹਾਂਜੀ, ਸਭ ਤੋਂ ਪਹਿਲਾਂ ਬੱਚੇ ਨੂੰ ਜਿਹੜੇ ਕਿ ਆਪਣੇ ਪਰਿਵਾਰ ਤੋਂ ਹੀ ਸਿੱਖਦਾ। ਪਰਿਵਾਰ ਨੂੰ ਰਾਜਨੀਤਿਕ ਸਮਾਜਿਕ ਗੁਣਾਂ ਦਾ ਪੰਘੂੜਾ ਮੰਨਿਆ ਜਾਂਦਾ। ਪਰਿਵਾਰ ਇੱਕ ਅਜਿਹਾ ਝਰੋਖਾ ਜਿਸ ਦੁਆਰਾ ਮਨੁੱਖ ਨੂੰ ਬਾਹਰਲੇ ਸੰਸਾਰ ਦੀ ਝਲਕ ਮਿਲਦੀ ਹੈ ਕਿ ਕਿਵੇਂ ਉਹਨੇ ਆਪਣਾ ਵਿਚਰਨਾ। ਇਹ ਇੱਕ ਮਨੋਵਿਗਿਆਨਿਕ ਸੱਚਾਈ ਹੈ ਕਿ ਮਾਂ ਬਾਪ ਅਤੇ ਪਰਿਵਾਰ ਦੇ ਵਿੱਚ ਰਹਿੰਦੇ ਦੂਜੇ ਬਾਲਕ ਵਿਅਕਤੀਆਂ ਦੇ ਆਚਾਰ ਵਿਵਹਾਰ ਦੀ ਨਕਲ ਕਰਦੇ ਨੇ ਅਤੇ ਬੱਚੇ ਦਾ ਆਪਣਾ ਕੋਈ ਰਾਜਨੀਤਿਕ ਦ੍ਰਿਸ਼ਟੀਕੋਣ ਨਹੀਂ ਹੁੰਦਾ, ਸਗੋਂ ਕਿਤੋਂ ਲੈਂਦਾ ਵੀ ਪਹਿਲਾਂ ਹੀ ਜੋ ਰਾਜਨੀਤਿਕ ਸੱਭਿਆਚਾਰ ਦਾ ਪਹਿਲਾ ਪਾਠ ਆ ਉਹ ਪਰਿਵਾਰ ਦੇ ਵਿੱਚੋਂ ਹੀ ਸਿੱਖਦਾ। ਜਿਵੇਂ ਤੁਹਾਨੂੰ ਦੱਸਿਆ ਕਿ ਰਾਜਨੀਤੀ ਨੂੰ ਲੈ ਕੇ ਅਗਰ ਕਿਸੇ ਪਰਿਵਾਰ ਦੇ ਵਿੱਚ ਹੈ ਤਾਂ ਬੱਚਾ ਉਵੇਂ ਹੀ ਜਿਹੜੇ ਕਿ ਆਪਣੇ ਚੀਜ਼ਾਂ ਨੂੰ ਸਿੱਖੂਗਾ, ਠੀਕ ਹੈ। ਤਾਂ ਜੇਕਰ ਪਰਿਵਾਰ ਅਤੇ ਵੱਡੇ ਮੈਂਬਰ ਕਿਸੇ ਰਾਜਨੀਤਿਕ, ਦੇਖੋ ਉਹੀ ਉਦਾਹਰਨ ਆ ਗਈ ਜਿਹੜੇ ਮੈਂ ਤੁਹਾਨੂੰ ਦੱਸੀ ਸੀ ਵੀ ਕਿਸੇ ਰਾਜਨੀਤਿਕ ਵਿਸ਼ੇਸ਼ ਦਲ ਨਾਲ ਸੰਬੰਧਿਤ ਨੇ ਜਾਂ ਵਿਸ਼ੇਸ਼ ਰਾਜਨੀਤਿਕ ਰੁਚੀਆਂ ਰੱਖਦੇ ਨੇ, ਤਾਂ ਪਰਿਵਾਰ ਦੇ ਵਿੱਚ ਰਾਜਨੀਤਿਕ ਸਮਾਜੀਕਰਨ ਸਪਸ਼ਟ ਰੂਪ ਦੇ ਵਿੱਚ ਹੋਊਗਾ, ਉਹਨਾਂ ਦੇ ਬੱਚਿਆਂ 'ਤੇ ਉਹ ਜ਼ਰੂਰ ਜਿਹੜੇ ਕਿ ਪ੍ਰਭਾਵ ਹੋਊਗਾ, ਠੀਕ ਹੈ। ਇੱਕ ਇਹ ਹੋ ਗਿਆ।
ਉਸ ਤੋਂ ਬਾਅਦ ਅਪਰਤੱਖ ਰੂਪ ਦੇ ਵਿੱਚ ਵੀ ਦੇਖ ਲੈਂਦੇ ਹਾਂ। ਅਪਰਤੱਖ ਰੂਪ ਦੇ ਵਿੱਚ ਸਹਿਯੋਗ ਕਰਨਾ, ਆਗਿਆ ਦਾ ਪਾਲਣ ਕਰਨਾ, ਸੱਤਾ ਪ੍ਰਤੀ ਸਤਿਕਾਰ, ਇਹ ਸਾਰੇ ਗੁਣ ਨੇ ਜਿਨ੍ਹਾਂ ਨਾਲ ਬੱਚੇ ਤੋਂ ਬੱਚਾ ਜਿਹੜੇ ਕਿ ਅਪਰਤੱਖ ਰੂਪ ਦੇ ਵਿੱਚ ਰਾਜਨੀਤਿਕ ਸਮਾਜੀਕਰਨ ਉਹਦੇ ਵਿੱਚ ਵਿਕਸਿਤ ਹੁੰਦਾ। ਅੱਗੇ ਹੈਗਾ ਸਮਾਨ ਸਥਿਤੀ ਵਾਲੇ ਆਮ ਸਮੂਹ, ਭਾਵ ਕਿ ਪੀਅਰ ਗਰੁੱਪ, ਦੋਸਤ, ਠੀਕ ਹੈ। ਪਰਿਵਾਰ ਤੋਂ ਇਲਾਵਾ ਸਮਾਨ ਸਥਿਤੀ ਵਾਲੇ ਆਮ ਸਮੂਹ ਵੀ ਰਾਜਨੀਤਿਕ ਸਮਾਜੀਕਰਨ ਦੇ ਮਹੱਤਵਪੂਰਨ ਸਾਧਨ ਨੇ। ਸਮਾਨ ਸਥਿਤੀ ਵਾਲੇ ਸਮੂਹਾਂ ਤੋਂ ਭਾਵ ਅਜਿਹੇ ਸਮੂਹਾਂ ਤੋਂ ਜਿਹਦੇ ਵਿੱਚ ਇੱਕੋ ਜਿਹੀ ਉਮਰ ਦੇ ਵਿਅਕਤੀ ਸ਼ਾਮਲ ਹੋਣ ਅਤੇ ਉਹਨਾਂ ਦੀ ਸਥਿਤੀ ਵੀ ਸਮਾਨ ਹੋਵੇ, ਠੀਕ ਹੈ। ਅਤੇ ਅਜਿਹੇ ਸਮੂਹਾਂ ਦੇ ਵਿੱਚ ਕਿਸੇ ਵਿਅਕਤੀ ਨੂੰ ਕੋਈ ਵਿਸ਼ੇਸ਼ ਅਧਿਕਾਰ ਜਾਂ ਸਥਿਤੀ ਪ੍ਰਾਪਤ ਨਹੀਂ ਹੁੰਦੀ, ਸਗੋਂ ਉਹਨਾਂ ਨੂੰ ਸਮਾਨ ਗਰੁੱਪ ਹੁੰਦਾ, ਸਮਾਨ ਰੂਪ ਦੇ ਵਿੱਚ ਹੁੰਦੇ ਨੇ। ਤਾਂ ਉਹਨਾਂ ਦੇ ਵਿੱਚ ਕਾਫੀ ਹੱਦ ਤੱਕ ਵਿਅਕਤੀ ਦੀ ਆਪਣੀ ਸੂਝ-ਬੂਝ, ਆਪਣੀ ਵਿਵੇਕ ਸ਼ਕਤੀ ਦਾ ਇਸਤੇਮਾਲ ਕਰਕੇ ਜਿਹੜੇ ਕਿ ਉਹ ਕਿਸੇ ਵੀ ਦ੍ਰਿਸ਼ਟੀਕੋਣ ਨੂੰ ਅਪਣਾਉਂਦੇ ਨੇ, ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਲੈ ਕੇ। ਅੱਗੇ ਹੈਗਾ ਤਰਕਸ਼ੀਲ ਯੁਵਕਾਂ ਦੇ ਸਮਾਨ ਸਥਿਤੀ ਵਾਲੇ ਸਮੂਹ, ਠੀਕ ਹੈ। ਇਹਦੇ ਵਿੱਚ ਕੀ ਹੈ ਵੀ ਜਿਹੜੇ ਯੰਗ ਵਿਅਕਤੀ, ਯੁਵਕ ਨੇ, ਆਪਣੇ ਇਕੱਠੇ ਹੋ ਕੇ ਜਿਹੜੇ ਕਿ ਇੱਕ ਗਰੁੱਪ ਬਣਾ ਲੈਂਦੇ ਨੇ, ਉਸ ਗਰੁੱਪ ਦੇ ਵਿੱਚ ਉਹ ਜਿਹੜੀ ਕਿ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਨੇ, ਠੀਕ ਹੈ। ਤਾਂ ਉਹਨਾਂ ਦੇ ਵਿੱਚੋਂ ਉਹਨਾਂ ਨੂੰ ਕਾਫੀ ਮਤਲਬ ਕਿ ਇੱਕ ਪਤਾ ਲੱਗਦਾ ਕਿ ਇੱਕ ਲੀਡਰਸ਼ਿਪ ਦਾ ਕੀ ਰੋਲ ਹੁੰਦਾ, ਕਿਵੇਂ ਉਹਨੂੰ ਨਿਭਾਉਣਾ ਚਾਹੀਦਾ, ਅਤੇ ਇਹੀ ਅੱਗੇ ਅੱਗੇ ਜਾ ਕੇ ਜਿਹੜੇ ਕਿ ਅੱਗੇ ਰਾਜਨੀਤਿਕ ਸਮਾਜੀਕਰਨ ਦੇ ਵਿੱਚ ਹੈਲਪ ਕਰਦੇ ਨੇ। ਨੈਕਸਟ ਅੱਗੇ ਸਕੂਲੀ ਪੱਧਰ ਦੇ ਵਿੱਦਿਅਕ ਸੰਸਥਾਵਾਂ। ਹਾਂਜੀ, ਜਦੋਂ ਬੱਚਾ ਪਰਿਵਾਰ ਤੋਂ ਬਾਹਰ ਸਕੂਲ ਦੇ ਵਿੱਚ ਪ੍ਰਵੇਸ਼ ਕਰਦਾ ਤਾਂ ਉੱਥੇ ਵੱਖ-ਵੱਖ ਵਾਤਾਵਰਨ ਦੇ ਵਿੱਚ ਪਲੇ ਹੋਏ ਦੂਜੇ ਬੱਚਿਆਂ ਦੇ ਸੰਪਰਕ ਦੇ ਵਿੱਚ ਆਉਂਦਾ, ਤਾਂ ਇਸ ਸੰਪਰਕ ਤੋਂ ਬੱਚੇ ਨੂੰ ਅਨੇਕਾਂ ਗੱਲਾਂ ਦਾ ਗਿਆਨ ਹੁੰਦਾ। ਇਸ ਤਰ੍ਹਾਂ ਬੱਚਿਆਂ ਦੇ ਵਿੱਚ ਪਰਸਪਰ ਅੰਤਰ ਕਿਰਿਆ ਹੁੰਦੀ ਹੈ, ਠੀਕ ਹੈ, ਭਾਵ ਕਿ ਇੰਟਰੈਕਸ਼ਨਸ ਹੁੰਦੇ ਨੇ, ਆਪਣੇ ਵਿਚਾਰ ਸਾਂਝੇ ਕਰਦੇ ਨੇ, ਤਾਂ ਰਾਜਨੀਤਿਕ ਸਮਾਜੀਕਰਨ ਦੇ ਵਿੱਚ ਵੀ ਇਹ ਆਧਾਰ ਸਿੱਧ ਹੁੰਦਾ, ਠੀਕ ਹੈ। ਸਕੂਲ ਰਾਜਨੀਤਿਕ ਸਮਾਜੀਕਰਨ ਦਾ ਕਾਰਜ ਪ੍ਰਤੱਖ ਅਤੇ ਅਪਰਤੱਖ ਰੂਪ ਦੇ ਵਿੱਚ ਹੁੰਦਾ, ਜਿਵੇਂ ਕਿ ਬੱਚੇ ਦੇ ਵਿੱਚ ਪਾਠਕ੍ਰਮ ਦੇ ਵਿੱਚ, ਸਿਲੇਬਸ ਦੇ ਵਿੱਚ, ਜਿਵੇਂ ਹੁਣ ਮੰਨ ਲਓ ਆਪਾਂ political science ਸਬਜੈਕਟ ਪੜ੍ਹ ਰਹੇ ਹਾਂ, political science ਦੇ ਵਿੱਚ ਆਪਾਂ ਨੂੰ ਕਿੰਨੀ ਜਾਣਕਾਰੀ ਮਿਲਦੀ ਹੈ, ਅਤੇ ਇਹ ਆਪਣਾ ਜਿਹੜਾ ਕਿ ਰਾਜਨੀਤੀ ਨੂੰ ਲੈ ਕੇ ਆਪਣਾ ਦ੍ਰਿਸ਼ਟੀਕੋਣ ਇਹਦੇ ਵਿੱਚ ਜਿਹੜੇ ਕਿ ਡਾਇਰੈਕਟ ਤੌਰ 'ਤੇ, ਪ੍ਰਤੱਖ ਤੌਰ 'ਤੇ ਆਪਣਾ ਜਿਹੜਾ ਕਿ ਰਾਜਨੀਤੀ ਦੇ ਪ੍ਰਤੀ ਆਪਣਾ ਦ੍ਰਿਸ਼ਟੀਕੋਣ, ਕਦਰਾਂ ਕੀਮਤਾਂ, ਆਪਣੇ ਵਿਸ਼ਵਾਸ ਆ ਜਿਹੜੇ ਬਣ ਰਹੇ ਨੇ ਜਾਂ ਉਹਨਾਂ ਵਿੱਚ ਚੇਂਜਸ ਆ ਰਹੇ ਨੇ, ਠੀਕ ਹੈ, ਜਾਂ ਉਹਨਾਂ ਦੇ ਵਿੱਚ ਵਾਧਾ ਹੋ ਰਿਹਾ, ਉਹ ਡਾਇਰੈਕਟ ਵੇ ਦੇ ਵਿੱਚ ਹੋ ਰਿਹਾ ਜਦੋਂ ਪਾਠਕ੍ਰਮ ਦੇ ਵਿੱਚ ਚੀਜ਼ਾਂ ਇਹ ਸ਼ਾਮਲ ਨੇ, ਠੀਕ ਹੈ। ਤਾਂ ਇਨਡਾਇਰੈਕਟ ਵੇ ਦੇ ਵਿੱਚ ਕਿਵੇਂ ਹੋ ਜਾਊਗਾ? ਮਤਲਬ ਕਿ ਜੇ ਪਾਠਕ੍ਰਮ ਦੇ ਵਿੱਚ ਸ਼ਾਮਲ ਨਹੀਂ ਹੈ, ਇੱਕ ਲੀਡਰ ਦੇ ਤੌਰ 'ਤੇ ਆਪਾਂ ਨੇ ਕੀ ਕੀ ਜ਼ਿੰਮੇਵਾਰੀ ਨਿਭਾਉਣੀ ਹੈ, ਤਾਂ ਤੁਸੀਂ ਉਸ ਤੋਂ ਹੀ ਦੇਖ ਸਮਝ ਲਾ ਬੱਚੇ ਦੇ ਵਿੱਚ ਸਮਝਣ ਸ਼ਕਤੀ ਹੋ ਜਾਂਦੀ ਕਿ ਇੱਕ ਜਿਹੜੇ ਕਿ ਪਿੰਡ ਦੇ ਵਿੱਚ ਸਰਪੰਚ ਬਣਨਾ ਤਾਂ ਉਹਨੂੰ ਕੀ ਕੀ ਆਪਣੀ ਭੂਮਿਕਾ ਨਿਭਾਉਣੀ ਪੈਂਦੀ ਹੈ, ਠੀਕ ਹੈ। ਅਤੇ ਉਸ ਤੋਂ ਬਾਅਦ ਅੱਗੇ ਇਲੈਕਸ਼ਨਸ ਲੜਨੇ ਨੇ ਤਾਂ ਉਹਨਾਂ ਦੇ ਵਿੱਚ ਕੀ ਕੀ ਇੱਕ ਰੋਲ ਅਦਾ ਕਰਨਾ ਪੈਂਦਾ। ਉਹ ਸਾਰੇ ਜਿਹੜੇ ਲੀਡਰਸ਼ਿਪ ਦੇ ਗੁਣ ਨੇ ਉਹ ਬੱਚੇ ਦੇ ਵਿੱਚ ਗਰੁੱਪਾਂ ਦੇ ਵਿੱਚੋਂ, ਜਦੋਂ ਸਕੂਲ ਦੇ ਵਿੱਚ ਗਰੁੱਪ ਹੁੰਦੇ ਨੇ, ਠੀਕ ਹੈ, ਜਾਂ ਇੱਕ ਟੀਮ ਤਿਆਰ ਕਰੀ ਵੀ ਹੁੰਦੀ ਹੈ, ਠੀਕ ਹੈ, ਉਸ ਟੀਮ ਦੇ ਵਿੱਚ ਬੱਚਿਆਂ ਨੂੰ ਇੱਕ ਮੁਖੀਆ ਬਣਿਆ ਵਾ ਹੁੰਦਾ, ਲੀਡਰ ਹੁੰਦਾ, ਤਾਂ ਉਹਦੇ ਵਿੱਚ ਇਹ ਸਾਰੇ ਜਿਵੇਂ ਕਲਾਸ ਦੇ ਵਿੱਚ ਮੋਨੀਟਰ ਹੁੰਦਾ, ਉਹ ਸਾਰੇ ਬੱਚੇ ਦੇ ਵਿੱਚ ਜਿਹੜੇ ਕਿ ਗੁਣ ਵਿਕਸਿਤ ਹੋ ਜਾਂਦੇ ਨੇ।
ਜਿਵੇਂ ਆਪਾਂ ਗਰੁੱਪ ਬਣਾ ਲੈਂਦੇ ਹਾਂ ਕਿ ਏ ਗਰੁੱਪ, ਬੀ ਗਰੁੱਪ ਵੀ, ਤਾਂ ਕਿ ਉਹ ਗਰੁੱਪ ਦੇ ਵਿੱਚ ਬੈਠ ਕੇ ਸਟੱਡੀ ਕਰ ਸਕਣ। ਹਾਂਜੀ, ਅੱਗੇ ਹੈਗਾ ਉਚੇਰੀ ਪੜ੍ਹਾਈ ਦੇ ਵਿੱਦਿਅਕ ਅਦਾਰੇ। ਆਧੁਨਿਕ ਯੁੱਗ ਦੀ ਵਿਵਹਾਰਿਕ ਰਾਜਨੀਤੀ ਇਸ ਗੱਲ ਦੀ ਪੁਸ਼ਟੀ ਕਰਦੀ ਹੈ ਕਿ ਉਚੇਰੇ ਪੱਧਰ ਦੀਆਂ ਵਿੱਦਿਅਕ ਸੰਸਥਾਵਾਂ ਵਿੱਚ ਰਾਜਨੀਤਿਕ ਸਮਾਜੀਕਰਨ ਦੀ ਕਿਰਿਆ ਵਿਸ਼ਾਲ ਪੱਧਰ 'ਤੇ ਪਾਈ ਜਾਂਦੀ ਹੈ। ਇਹਨਾਂ ਵਿੱਦਿਅਕ ਸੰਸਥਾਵਾਂ ਵਿੱਚ ਵਿਦਿਆਰਥੀਆਂ ਨੂੰ ਪ੍ਰਬੰਧਕੀ ਪ੍ਰਣਾਲੀਆਂ ਜਾਂ ਵਿਵਹਾਰਿਕ ਸੱਚਾਈਆਂ ਦਾ ਸਾਹਮਣਾ ਕਰਨਾ ਪੈਂਦਾ ਅਤੇ ਉਹਨਾਂ ਦੇ ਵਿੱਚ ਉਹਨਾਂ ਦੇ ਰਾਜਨੀਤਿਕ ਦ੍ਰਿਸ਼ਟੀਕੋਣ ਜਾਂ ਵਿਸ਼ਵਾਸ ਜਾਂ ਤਾਂ ਪੱਕੇ ਹੋ ਜਾਂਦੇ ਨੇ ਜਾਂ ਉਹਨਾਂ ਵਿੱਚ ਪਰਿਵਰਤਨ ਆ ਜਾਂਦਾ ਨੇ। ਪਰਿਵਾਰ, ਸਕੂਲ ਦੁਆਰਾ ਪ੍ਰਾਪਤ ਕੀਤੇ ਗਏ ਰਾਜਨੀਤਿਕ ਸਮਾਜੀਕਰਨ ਦਾ ਉਹਨਾਂ 'ਤੇ ਕੋਈ ਪ੍ਰਭਾਵ ਬਾਕੀ ਨਹੀਂ ਰਹਿ ਜਾਂਦਾ, ਠੀਕ ਹੈ। ਭਾਵ ਕਿ ਇਹਨਾਂ ਸੰਸਥਾਵਾਂ ਦੇ ਵਿੱਚ ਵੀ ਬੱਚੇ ਨੂੰ ਮਹੱਤਵਪੂਰਨ ਰਾਜਨੀਤਿਕ ਦਲ, ਠੀਕ ਹੈ, ਉਹਨਾਂ ਬਾਰੇ ਪੜ੍ਹਨਾ ਪੈਂਦਾ, ਉਹ ਮਤਲਬ ਕਿ ਪਾਠਕ੍ਰਮ ਦੇ ਵਿੱਚ ਚੋਣਾਂ ਬਾਰੇ ਇਹ ਸਾਰੀ ਚੀਜ਼ ਦੀ ਜਿਹੜੀ ਕਿ ਬੱਚੇ ਨੂੰ ਜਾਣਕਾਰੀ ਹੋ ਜਾਂਦੀ ਹੈ ਉਚੇਰੀ ਵਿੱਦਿਆ ਪੜ੍ਹਾਈ ਦੇ ਵਿੱਦਿਅਕ ਅਦਾਰਿਆਂ ਦੇ ਵਿੱਚ, ਜਿਵੇਂ ਯੂਨੀਵਰਸਿਟੀ ਦੇ ਵਿੱਚ, ਠੀਕ ਹੈ, ਇਲੈਕਸ਼ਨਸ ਹੁੰਦੇ ਨੇ, ਕਾਲਜ ਦੇ ਵਿੱਚ ਇਲੈਕਸ਼ਨਸ ਹੁੰਦੇ ਨੇ। ਅੱਗੇ ਹੈਗਾ ਰਾਜਨੀਤਿਕ ਦਲ। ਹਾਂਜੀ, ਰਾਜਨੀਤਿਕ ਦਲ ਵੀ ਜਿਹੜੇ ਕਿ ਰਾਜਨੀਤਿਕ ਸਮਾਜੀਕਰਨ ਨੂੰ ਪ੍ਰਭਾਵਿਤ ਕਰਦੇ ਨੇ। ਰਾਜਨੀਤਿਕ ਦਲ ਰਾਜਨੀਤਿਕ ਵਿਚਾਰਾਂ ਦੇ ਆਧਾਰ 'ਤੇ ਆਪਣੀ ਨੀਤੀਆਂ ਦਾ ਨਿਰਮਾਣ ਕਰਦੇ ਨੇ, ਆਪਣੀ ਨੀਤੀਆਂ ਦਾ ਲੋਕਾਂ ਦੇ ਵਿੱਚ ਪ੍ਰਚਾਰ ਕਰਦੇ ਨੇ, ਤਾਂ ਦੂਜੇ ਦਲਾਂ ਦੀ ਆਲੋਚਨਾ ਕਰਦੇ ਨੇ, ਠੀਕ ਹੈ, ਤਾਂ ਲੋਕਾਂ ਨੂੰ ਵਿਸ਼ਵਾਸ ਕਰਾਉਂਦੇ ਨੇ, ਮਤਲਬ ਕਿ ਇਹ ਦਲ ਕਿਵੇਂ ਹੈ, ਕਿਸ ਭਲਾਈ ਦੇ ਲਈ ਚੱਲ ਰਹੇ ਆ, ਤਾਂ ਇਹਨਾਂ ਨਾਲ ਰਾਜਨੀਤਿਕ ਸਮਾਜੀਕਰਨ ਹੁੰਦਾ। ਅਤੇ ਰਾਜਨੀਤਿਕ ਦਲਾਂ ਦੇ ਅਣਗਿਣਤ ਮੈਂਬਰ ਹੁੰਦੇ ਨੇ। ਹਰੇਕ ਦਲ ਆਪਣੇ ਮੈਂਬਰਾਂ ਦੀ ਗਿਣਤੀ ਨਿਰੰਤਰ ਵਧਾਉਣ ਦੇ ਵਿੱਚ ਰਹਿੰਦਾ, ਤਾਂ ਨਿਰੰਤਰ ਵਧਾਉਣ ਦੇ ਲਈ ਜਿਹੜੇ ਕਿ ਉਹ ਦੂਜਿਆਂ ਜਿਹੜੇ ਲੋਕਾਂ ਦੇ ਉਹਨਾਂ ਦੇ ਵਿਚਾਰਾਂ ਨੂੰ ਪ੍ਰਭਾਵਿਤ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰਦੇ ਨੇ। ਜਿਨ੍ਹਾਂ ਰਾਜਾਂ ਦੇ ਵਿੱਚ ਇੱਕ ਹੀ ਰਾਜਨੀਤਿਕ ਦਲ ਹੁੰਦਾ, ਉੱਥੇ ਲੋਕਾਂ ਦਾ ਰਾਜਨੀਤਿਕ ਸਮਾਜੀਕਰਨ ਉਸ ਦਲ ਦੀ ਵਿਚਾਰਧਾਰਾ 'ਤੇ ਆਧਾਰਿਤ ਹੋਊਗਾ, ਅਤੇ ਜੇ ਕਿਸੇ ਵਿਰੋਧੀ ਵਿਚਾਰਧਾਰਾ 'ਤੇ ਆਧਾਰਿਤ ਰਾਜਨੀਤਿਕ ਦਲ ਦੀ ਹੋਂਦ ਸਹਿਣ ਨਹੀਂ ਕੀਤਾ ਜਾਂਦਾ, ਠੀਕ ਹੈ। ਭਾਵ ਕਿ ਜੇ ਇੱਕ ਦਲ ਹੈ ਤਾਂ ਉਸ ਇੱਕ ਦਲ ਦੇ ਪ੍ਰਤੀ ਹੀ ਲੋਕਾਂ ਦਾ ਇੱਕ ਦ੍ਰਿਸ਼ਟੀਕੋਣ ਬਣਿਆ ਵਾ ਹੁੰਦਾ, ਅਤੇ ਜੇ ਲੋਕਤੰਤਰੀ ਪ੍ਰਣਾਲੀ ਹੈ ਤਾਂ ਅਲੱਗ ਅਲੱਗ ਦਲ ਆ ਜਿਹੜੇ ਕਿ ਆਪਣਾ ਅਲੱਗ ਅਲੱਗ ਪ੍ਰਚਾਰ ਕਰਕੇ ਬਹੁਮਤ ਨੂੰ ਆਪਣੇ ਵੱਲ ਖਿੱਚਣ ਦੀ ਜਿਹੜੀ ਕਿ ਕੋਸ਼ਿਸ਼ ਦੇ ਵਿੱਚ ਹੁੰਦੇ ਨੇ, ਅਤੇ ਜਿਹਦੇ ਨਾਲ ਰਾਜਨੀਤਿਕ ਸਮਾਜੀਕਰਨ ਦੇ ਵਿੱਚ ਜਿਹੜੇ ਕਿ ਹੈਲਪ ਮਿਲਦੀ ਹੈ, ਠੀਕ ਹੈ। ਨੈਕਸਟ ਹੈਗਾ ਗੈਰ ਰਾਜਨੀਤਿਕ ਸਮੂਹ। ਹਾਂਜੀ, ਗੈਰ ਰਾਜਨੀਤਿਕ ਸਮੂਹ ਜੋ ਮੁੱਖ ਰੂਪ ਵਿੱਚ ਰਾਜਨੀਤਿਕ ਸਰੂਪ ਦੇ ਨਹੀਂ ਹੁੰਦੇ, ਨਾ ਹੀ ਉਹਨਾਂ ਦਾ ਸੰਗਠਨ ਰਾਜਨੀਤਿਕ ਉਦੇਸ਼ਾਂ ਦੀ ਪ੍ਰਾਪਤੀ ਲਈ ਹੁੰਦਾ, ਬਟ ਫਿਰ ਵੀ ਉਹ ਪ੍ਰਭਾਵਿਤ ਕਰਦੇ ਨੇ, ਜਿਵੇਂ ਵਪਾਰਕ ਸੰਘ ਹੋ ਗਿਆ, ਠੀਕ ਹੈ, ਟਰੇਡ ਯੂਨੀਅਨ ਹੋ ਗਿਆ, ਸਟੂਡੈਂਟਸ ਯੂਨੀਅਨ ਹੋ ਗਿਆ, ਗੈਰ ਰਾਜਨੀਤਿਕ ਮੁੱਖ ਜਿਹੜੇ ਸਮੂਹ ਦੀਆਂ ਉਦਾਹਰਨਾਂ ਨੇ। ਵਪਾਰ ਸੰਘ ਦਾ ਉਦੇਸ਼ ਕੀ ਹੁੰਦਾ? ਆਪਣੇ ਮੈਂਬਰਾਂ ਦੇ ਆਰਥਿਕ ਅਤੇ ਪੇਸ਼ਾਵਰ ਹਿੱਤਾਂ ਦੀ ਰੱਖਿਆ ਕਰਨਾ, ਉਹਨਾਂ ਦੇ ਕੰਮਾਂ ਦੀ ਅਵਸਥਾ ਵਿੱਚ ਸੁਧਾਰ ਕਰਵਾਉਣਾ। ਪਰ ਇਹਦੇ ਨਾਲ ਹੀ ਵਪਾਰਕ ਸੰਘ ਆਪਣੇ ਮੈਂਬਰਾਂ ਨੂੰ ਰਾਜਨੀਤਿਕ ਆਚਾਰ ਵਿਹਾਰ ਸੰਬੰਧੀ ਦੀਆਂ ਹਦਾਇਤਾਂ ਦਿੰਦੇ ਨੇ। ਇਸੇ ਕਰਕੇ ਆਧੁਨਿਕ ਯੁੱਗ ਦੇ ਵਿੱਚ ਵਪਾਰਕ ਸੰਘਾਂ ਦਾ ਦੇਸ਼ ਦੀ ਰਾਜਨੀਤੀ ਵਿੱਚ ਮਹੱਤਵਪੂਰਨ ਬਣ ਗਿਆ। ਅਤੇ ਰਾਜਨੀਤਿਕ ਦਲ ਵਪਾਰਕ ਸੰਘਾਂ ਨੂੰ ਆਪਣੇ ਨਿਯੰਤਰਣ ਅਧੀਨ ਰੱਖਣ ਲਈ ਯਤਨ ਕਰਦੇ ਨੇ ਅਤੇ ਇਸ ਉਦੇਸ਼ ਦੇ ਲਈ ਵਪਾਰਕ ਸੰਘਾਂ ਨੂੰ ਆਪਣੀ ਵਿਚਾਰਧਾਰਾ ਅਨੁਸਾਰ ਕਾਰਜ ਕਰਨ ਲਈ ਪ੍ਰੇਰਿਤ ਕਰਦੇ ਨੇ। ਅੱਗੇ ਹੈਗਾ ਪ੍ਰੈਸ ਅਤੇ ਸੰਚਾਰ ਦੇ ਸਾਧਨ। ਹਾਂਜੀ, ਪ੍ਰੈਸ ਹੋ ਗਏ, ਨਿਊਜ਼ਪੇਪਰ, ਸਮਾਚਾਰ ਪੱਤਰ, ਰਸਾਲੇ ਲੋਕਾਂ ਤੱਕ ਜਿਹੜੇ ਕਿ ਵਿਚਾਰ ਪਹੁੰਚਾਉਂਦੇ ਨੇ, ਤਾਂ ਲੋਕਾਂ ਦੇ ਰਾਜਨੀਤਿਕ ਵਿਚਾਰਾਂ ਵਿਵਹਾਰਾਂ ਨੂੰ ਪ੍ਰਭਾਵਿਤ ਕਰਦੇ ਨੇ। ਉਹਨਾਂ ਦੇ ਵਿੱਚ ਸਮਾਚਾਰ ਜਿਹੜੇ ਨਿਊਜ਼ ਦੇ ਵਿੱਚ ਅਲੱਗ-ਅਲੱਗ ਪਾਰਟੀਆਂ ਬਾਰੇ ਅਲੱਗ-ਅਲੱਗ ਜਿਹੜੇ ਕਿ ਜਿਵੇਂ ਹੁਣ ਇਲੈਕਸ਼ਨਸ ਟਾਈਮ ਨੇ, ਹੁਣ ਉਸ ਟਾਈਮ ਬਹੁਤ ਸਾਰਾ ਕੁਛ ਉਹਨਾਂ ਦੇ ਵਿੱਚ ਹੁੰਦਾ, ਠੀਕ ਹੈ, ਪ੍ਰਿੰਟ ਹੋਇਆ, ਤਾਂ ਉਸ ਤੋਂ ਰੀਡ ਕਰਕੇ ਹਰ ਇੱਕ ਜਿਹੜਾ ਕਿ ਪੜ੍ਹਿਆ ਲਿਖਿਆ ਵਿਅਕਤੀ ਆ, ਉਹਦੇ ਰਾਜਨੀਤੀ ਨੂੰ ਲੈ ਕੇ ਦ੍ਰਿਸ਼ਟੀਕੋਣ ਆ ਜ਼ਰੂਰ ਆ ਜਿਹੜੇ ਕਿ ਬਦਲਦੇ ਨੇ ਜਾਂ ਉਹਨਾਂ ਦਾ ਘੇਰਾ ਵੱਧਦਾ, ਠੀਕ ਹੈ। ਮਤਲਬ ਕਿ ਉਹ ਵੀ ਜਿਹੜੇ ਕਿ ਪ੍ਰਭਾਵਿਤ ਕਰਦੇ ਨੇ, ਠੀਕ ਹੈ। ਰਾਜਨੀਤਿਕ ਸਮਾਜੀਕਰਨ, ਰਾਜਨੀਤਿਕ ਸੱਭਿਆਚਾਰ ਨੂੰ ਅੱਗੇ ਤੋਰਨ ਦੇ ਵਿੱਚ ਮਦਦ ਮਿਲਦੀ ਹੈ। ਇਸ ਤਰ੍ਹਾਂ ਆਕਾਸ਼ਵਾਣੀ, ਦੂਰਦਰਸ਼ਨ, ਠੀਕ ਹੈ, TV channel, ਇਹ ਵੀ। ਇਸ ਤੋਂ ਬਿਜਲਈ ਸਾਧਨ ਰੇਡੀਓ ਹੋ ਗਿਆ, ਇਹ ਵੀ। ਸਰਕਾਰ ਦੀਆਂ ਗਤੀਵਿਧੀਆਂ, ਇਸ ਤੋਂ ਇਲਾਵਾ ਸਰਕਾਰ ਦੀਆਂ ਗਤੀਵਿਧੀਆਂ ਵੀ ਹੁੰਦੀਆਂ ਨੇ, ਠੀਕ ਹੈ, ਜਿਹੜੇ ਕਿ ਲੋਕਾਂ ਦੇ ਆਚਾਰ ਵਿਵਹਾਰ ਨੂੰ ਪ੍ਰਭਾਵਿਤ ਕਰਦੇ ਨੇ। ਸਰਕਾਰ ਜਾਂ ਰਾਜਨੀਤਿਕ ਪ੍ਰਣਾਲੀ ਦੇ ਢਾਂਚੇ ਅਨੇਕਾਂ ਪ੍ਰਕਾਰ ਦੀਆਂ ਗਤੀਵਿਧੀਆਂ ਕੀਤੀਆਂ ਜਾਂਦੀਆਂ ਨੇ। ਕਈ ਸਰਕਾਰਾਂ ਦੀਆਂ ਨੀਤੀਆਂ ਸੰਬੰਧੀ ਲੋਕਾਂ ਵਿੱਚ ਗੰਭੀਰ ਪ੍ਰਤੀਕਰਮ ਵੀ ਹੁੰਦਾ ਅਤੇ ਸਰਕਾਰਾਂ ਦੀਆਂ ਨੀਤੀਆਂ ਦੀ ਸ਼ਲਾਘਾ ਵੀ ਹੁੰਦੀ ਹੈ, ਉਸਤਤ ਵੀ ਹੁੰਦੀ ਹੈ, ਲੋਕਾਂ ਦੁਆਰਾ ਕੀਤੀ ਜਾਂਦੀ ਹੈ, ਤਾਂ ਉਹ ਚੀਜ਼ ਵੀ ਬਹੁਤ ਪ੍ਰਭਾਵਿਤ ਕਰਦੀ ਹੈ। ਮਤਲਬ ਕਿ ਕਿਸੇ ਪਾਰਟੀ ਦੁਆਰਾ ਕੋਈ ਜ਼ਿਆਦਾ ਵਧੀਆ ਕੰਮ ਕੀਤੇ ਗਏ ਨੇ, ਠੀਕ ਹੈ, ਕਿਵੇਂ ਵੀ ਕੰਮ ਕੀਤੇ ਗਏ ਨੇ, ਲੋਕਾਂ ਦਾ ਉਸ ਦੇ ਪ੍ਰਤੀ ਇੱਕ ਦ੍ਰਿਸ਼ਟੀਕੋਣ ਬਣ ਜਾਂਦਾ। ਸਪੋਜ਼ ਤੁਹਾਡੇ ਪਿੰਡ ਦੇ ਵਿੱਚ ਸਰਪੰਚ ਨੇ ਬਹੁਤ ਸਾਰੇ ਕੰਮ ਕੀਤੇ ਨੇ, ਠੀਕ ਹੈ, ਤਾਂ ਤੁਹਾਨੂੰ ਐਂ ਹੁੰਦਾ ਵੀ ਹਾਂ, ਅਗਲੀ ਵਾਰ ਵੀ ਇਹੀ ਜਿੱਤਣਾ ਚਾਹੀਦਾ, ਤਾਂ ਅਗਲੀ ਵਾਰ ਵੀ ਇਹ ਹੋਣਾ ਚਾਹੀਦਾ। ਮਤਲਬ ਕਿ ਤੁਹਾਡੇ ਉਹਨਾਂ ਦੇ ਪ੍ਰਤੀ ਜਿਹੜੇ ਕਿ ਦ੍ਰਿਸ਼ਟੀਕੋਣ ਆ, ਉਹਦਾ ਘੇਰਾ ਵੱਧ ਜਾਂਦਾ, ਠੀਕ ਹੈ। ਇਹੀ ਸਾਰੀ ਚੀਜ਼ ਹੁੰਦੀ ਹੈ ਰਾਜਨੀਤਿਕ ਸਮਾਜੀਕਰਨ ਦੇ ਵਿੱਚ। ਅਤੇ ਰਾਸ਼ਟਰੀ ਉਤਸਵ, ਰਾਸ਼ਟਰੀ ਉਤਸਵ ਦੇ ਵਿੱਚ 15 ਅਗਸਤ, 26 ਜਨਵਰੀ ਗਣਤੰਤਰ ਦਿਵਸ, 15 ਅਗਸਤ ਸੁਤੰਤਰਤਾ ਦਿਵਸ, ਇਹਨਾਂ ਤਰੀਕਾਂ 'ਤੇ ਵੀ ਸਥਾਨਕ ਪੱਧਰ ਤੋਂ ਲੈ ਕੇ ਰਾਸ਼ਟਰੀ ਪੱਧਰ ਤੱਕ ਸਮਾਰੋਹ ਕਰਵਾਏ ਜਾਂਦੇ ਨੇ। ਇਹਨਾਂ ਸਮਾਰੋਹ ਲੋਕਾਂ ਦੇ ਰਾਜਨੀਤਿਕ ਸਮਾਜੀਕਰਨ ਵਿਸ਼ੇਸ਼ ਭੂਮਿਕਾ ਨਿਭਾਉਂਦੇ ਨੇ, ਕਿਉਂਕਿ ਇਹਨਾਂ ਦੇ ਵਿੱਚ ਆਮ ਲੋਕਾਂ ਨੂੰ ਰਾਸ਼ਟਰੀ ਸੁਤੰਤਰਤਾ ਅੰਦੋਲਨ ਦੇ ਇਤਿਹਾਸ ਬਾਰੇ, ਦੇਸ਼ ਦੀਆਂ ਮਹਾਨ ਪ੍ਰਾਪਤੀਆਂ, ਟੀਚਿਆਂ ਬਾਰੇ ਗਿਆਨ ਹੁੰਦਾ। ਅਤੇ ਲੋਕਤੰਤਰੀ ਰਾਜਾਂ ਵਿੱਚ ਨਿਯਮਤ ਚੋਣਾਂ ਕਰਵਾਈਆਂ ਜਾਂਦੀਆਂ ਨੇ। ਵਰਤਮਾਨ ਲੋਕਤੰਤਰੀ ਰਾਜਾਂ ਵਿੱਚ ਇਹ ਚੋਣਾਂ ਰਾਸ਼ਟਰੀ ਉਤਸਵ ਦਾ ਰੂਪ ਧਾਰਨ ਕਰ ਜਾਂਦੀਆਂ ਨੇ ਅਤੇ ਇਹ ਚੋਣਾਂ ਦੁਆਰਾ ਵਿਸ਼ਾਲ ਪੱਧਰ 'ਤੇ ਲੋਕਾਂ ਦਾ ਸਮਾਜੀਕਰਨ ਹੁੰਦਾ, ਠੀਕ ਹੈ। ਨੈਕਸਟ ਹੈਡਿੰਗ ਹੈਗਾ ਅੱਗੇ ਦੈਨਿਕ ਰਾਜਨੀਤੀ। ਹਾਂਜੀ, ਹਰੇਕ ਸਮਾਜ ਦੇ ਵਿੱਚ ਰਾਜਨੀਤਿਕ ਪ੍ਰਣਾਲੀ ਦੀ ਹੋਂਦ ਜ਼ਰੂਰੀ ਹੈ। ਰਾਜਨੀਤਿਕ ਪ੍ਰਣਾਲੀ ਦੈਨਿਕ ਰਾਜਨੀਤੀ ਦੀ ਪ੍ਰਕਿਰਿਆ ਜ਼ਰੂਰ ਹੁੰਦੀ ਹੈ। ਦੂਜੇ ਰਾਜਨੀਤਿਕ ਪ੍ਰਣਾਲੀ ਦੇ ਮੁਕਾਬਲੇ ਲੋਕਤੰਤਰੀ ਪ੍ਰਣਾਲੀਆਂ ਵਿੱਚ ਰਾਜਨੀਤੀ ਖੁੱਲ੍ਹੇ ਅਤੇ ਸੁਤੰਤਰ ਰੂਪ ਦੇ ਵਿੱਚ ਹੁੰਦੀ ਹੈ। ਰਾਜਨੀਤਿਕ ਦਲ, ਦਬਾਅ ਸਮੂਹ, ਸ਼ਾਸਕ ਦਲ, ਵਿਰੋਧੀ ਦਲ, ਹੋਰ ਅਨੇਕਾਂ ਸੰਸਥਾਵਾਂ ਤੋਂ ਇਲਾਵਾ ਲੋਕ ਵੀ ਰਾਜਨੀਤੀ ਵਿੱਚ ਪ੍ਰਤੱਖ ਜਾਂ ਅਪ੍ਰੱਤੱਖ ਰੂਪ ਦੇ ਵਿੱਚ ਭਾਗ ਲੈਂਦੇ ਨੇ। ਅਤੇ ਆਧੁਨਿਕ ਸੰਸਾਰ ਰਾਜਨੀਤਿਕ ਸੰਸਾਰ ਹੈ। ਆਧੁਨਿਕ ਯੁੱਗ ਦੇ ਵਿੱਚ ਰਾਜਨੀਤੀ ਦਾ ਇੰਨਾ ਜ਼ਿਆਦਾ ਬੋਲਬਾਲਾ ਹੈ ਕਿ ਕੋਈ ਵੀ ਵਿਅਕਤੀ ਦੈਨਿਕ ਰਾਜਨੀਤੀ ਦੇ ਪ੍ਰਭਾਵ ਤੋਂ ਬਚ ਨਹੀਂ ਸਕਦਾ, ਠੀਕ ਹੈ। ਭਾਵ ਕਿ ਉਹਦਾ ਭਾਵੇਂ ਕੁਝ ਲੋਕ ਰਾਜਨੀਤੀ ਵਿੱਚ ਰੁਚੀ ਨਹੀਂ ਰੱਖਦੇ, ਪਰ ਰਾਜਨੀਤੀ ਉਹਨਾਂ ਲੋਕਾਂ ਦੇ ਵਿੱਚ ਰੁਚੀ ਰੱਖਦੀ ਹੈ, ਠੀਕ ਹੈ। ਮਤਲਬ ਕਿ ਜਿਹੜੇ ਡੇਲੀ ਦੀਆਂ ਐਕਟੀਵਿਟੀਜ਼ ਨੇ, ਪੋਲੀਟਿਕਸ ਦੀਆਂ ਨੇ, ਉਹ ਜਿਹੜੇ ਜ਼ਰੂਰ ਹਰ ਇੱਕ ਵਿਅਕਤੀ ਨੂੰ ਪ੍ਰਭਾਵਿਤ ਕਰਦੀਆਂ ਨੇ ਅਤੇ ਇਹਦੇ ਨਾਲ ਰਾਜਨੀਤਿਕ ਸਮਾਜੀਕਰਨ ਹੁੰਦਾ। ਇੰਟਰਨੈਟ ਅਤੇ ਸੰਚਾਰ ਦੇ ਦੂਜੇ ਬਿਜਲਈ ਸਾਧਨ। ਹਾਂਜੀ, ਇੰਟਰਨੈਟ 'ਤੇ ਜਿਹੜੇ ਕਿ ਲੋਕਾਂ ਨੂੰ ਰਾਜਨੀਤੀ ਨੂੰ ਲੈ ਕੇ ਵਿਸ਼ਵਾਸ, ਕਦਰਾਂ ਕੀਮਤਾਂ ਵੱਧਦੀਆਂ ਨੇ ਜਾਂ ਉਹਨਾਂ ਦੇ ਵਿੱਚ ਪਰਿਵਰਤਨ ਆਉਂਦਾ, ਤਾਂ ਇੰਟਰਨੈਟ ਜਿਹੜੇ ਕਿ ਇਹ ਵੀ ਸਾਧਨ ਹੈ ਜਿਹੜੇ ਕਿ ਰਾਜਨੀਤਿਕ ਸਮਾਜੀਕਰਨ ਦਾ। ਈਮੇਲ ਇੱਕ ਹੋਰ ਅਜਿਹਾ ਸਾਧਨ ਹੈ ਜੋ ਕੰਪਿਊਟਰ ਰਾਹੀਂ ਸਮਾਜੀਕਰਨ ਦੇ ਕਾਰਜ ਨੂੰ ਪੂਰਾ ਕਰਨ ਦੇ ਵਿੱਚ ਸਹਿਯੋਗ ਦਿੰਦਾ। ਇਸ ਤੋਂ ਇਲਾਵਾ ਜਿਹੜੇ ਕਿ ਹੋਰ ਪੁਆਇੰਟਸ ਵੀ ਤੁਸੀਂ ਐਡ ਕਰ ਸਕਦੇ ਹੋ ਜਿਨ੍ਹਾਂ ਨਾਲ ਰਾਜਨੀਤਿਕ ਸਮਾਜੀਕਰਨ ਜਿਹੜੇ ਕਿ ਅੱਗੇ ਵੱਧਦਾ। Thanks.